ਲੋ ਵੀ ਮਿੱਤਰੋ, ਇੱਕ ਤੁਹਾਡੀ ਹੀ ਚਾਹੀਦੀ ਏ ਸਪੋਰਟ।
ਬਿਲਕੁਲ।
ਅਸੀਂ ਤੇ ਭੰਨ ਦਾਂਗੇ ਬੁੱਲਾਂ ਨਾਲ ਅਖਰੋਟ।
ਅਖਰੋਟ।
ਲਓ ਜੀ, ਭੱਲਾ ਸਾਹਿਬ ਯਾਦ ਆ ਗਏ ਨੇ।
ਹਾਂਜੀ।
ਉਹਨਾਂ ਦਾ ਛਨਕਾਟਾ, ਉਹਨਾਂ ਦਾ ਪ੍ਰੋਗਰਾਮ, ਉਹਨਾਂ ਦੀਆਂ ਫਿਲਮਾਂ।
ਛਨਕਾਟਾ ਪਹਿਲਾ ਪਹਿਲਾ ਪ੍ਰੋਗਰਾਮ ਉਹਨਾਂ ਦਾ।
ਹਾਂ ਬਿਲਕੁਲ,
ਕੈਰੀ ਔਨ ਜੱਟਾ ਸਪੈਸ਼ਲੀ ਤਿੰਨੇ। ਹਾਂਜੀ, ਬਿਲਕੁਲ।
ਸਪੈਸ਼ਲੀ ਉੱਥੋਂ ਸੁਪਰ ਡੂਪਰ ਹਿੱਟ ਗਈ ਸੀ ਉਹ ਤੇ ਬਹੁਤ ਹੀ ਫਿਰ ਉਹਨਾਂ ਨੂੰ ਉੱਥੋਂ ਅਰੂਜ ਮਿਲਿਆ। ਐਕਚੁਅਲੀ ਜਿਹੜਾ ਲਹਿੰਦੇ ਪੰਜਾਬ 'ਚ ਉਂਝ ਵੀ ਉਹਨਾਂ ਦਾ ਇੱਕ ਨਾਂ ਸੀ, ਲੇਕਿਨ ਕੈਰੀ ਔਨ ਜੱਟਾ ਫਿਲਮ ਇੱਕ ਇਹੋ ਜਿਹੀ ਫਿਲਮ ਸੀ ਜਿਹਨੇ ਪੰਜਾਬ ਇੰਡਸਟਰੀ ਜਿਹੜੀ ਹੈ ਉਹਨੂੰ ਚੁੱਕਤਾ, ਬਹੁਤ ਚੁੱਕਿਆ ਸੀ।
ਹਾਂ ਹਾਂ, ਵਰਲਡ ਵਾਈਡ ਉਹਨਾਂ ਨੂੰ। ਬਿਲਕੁਲ।
ਅੱਛਾ, ਆਪਾਂ ਕੋਈ ਦਿਨ ਪਹਿਲਾਂ ਵੀਡੀਓ ਵੇਖਿਆ ਸੀ ਧਰਨੇ ਦੇ ਉੱਤੇ ਇਕਬਾਲ ਤੇ ਅਵਤਾਰ, ਉਹਨਾਂ ਨੇ ਵਾਹਵਾ ਸ਼ੁਗਲ ਲਾਇਆ ਸੀ, ਦੋ ਭੰਡ ਸਨ ਤੇ ਬੜੀ ਚੱਸ ਕਰਾਈ ਸੀ ਉਹਨਾਂ ਨੇ।
ਹੂੰ ਹੂੰ ਭੰਡ ਨਹੀਂ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਵੀ ਸਨ ਉਹ।
ਐਕਚੁਅਲੀ ਉਹੀ ਕਹਿ ਲਓ, ਐਕਚੁਅਲੀ ਉਹਨਾਂ ਦਾ ਪੇਸ਼ਾ ਨਾ, ਇੱਕ ਪੇਸ਼ਾ, ਪ੍ਰੋਫੈਸ਼ਨ ਹੈ ਉਹਨਾਂ ਦਾ।
ਹਾਂ, ਪੇਸ਼ਾ ਇਹ ਸੀ ਉਹਨਾਂ ਦਾ। ਹਾਂ, ਪ੍ਰੋਫੈਸ਼ਨ ਇਹ ਸੀ।
ਚਲੋ, ਉਹਨਾਂ ਦਾ ਇੱਕ ਹੋਰ ਵੀਡੀਓ ਸਾਨੂੰ ਘੱਲਿਆ ਗਿਆ ਜੀ ਚੜ੍ਹਦੇ ਪੰਜਾਬ ਤੋਂ ਕਿ ਤੁਸੀਂ ਤੱਕੋ, ਤੇ ਚਲੋ ਵੀ ਤੱਕੀ ਜਾ ਢੋਲਣਾ।
ਤੱਕ ਲਿਆ।
ਤੇ ਤੁਸੀਂ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ, ਕਿਉਂਕਿ ਨਵਾਂ ਚੈਨਲ ਹੈ ਤੇ ਰੰਧਾਵਾ ਸਾਹਿਬ ਦੇ ਨਾਂ ਤੇ ਚੈਨਲ ਹੈ Randhawa,
Randhawa reaction. Randhawa.
ਨਹੀਂ, ਸਾਨੂੰ ਪਿਆਰ ਵੀ ਮਿਲ ਰਿਹਾ ਵਾ ਯਾਰ।
ਤੇ ਕਰੋ ਜੀ। ਬਿਲਕੁਲ, ਤੇ ਜਿਹੜੇ ਭਰਾਵਾਂ ਕੋਲ ਨਹੀਂ ਸੀ ਪਹਿਲੇ, ਹੁਣ ਵੀਡੀਓ ਜਾਣਗੀਆਂ ਆਹਿਸਤਾ ਆਹਿਸਤਾ, YouTube ਧੱਕਾ ਲਾਏਗੀ ਮਾੜਾ ਮਾੜਾ ਹਰੇ, ਕਿਉਂਕਿ ਨਵੇਂ ਚੈਨਲ ਨੂੰ ਥੋੜਾ ਜਿਹਾ ਟਾਈਮ ਲੱਗਦਾ, ਲੇਕਿਨ ਉਹ ਜਦੋਂ ਭਰਾਵਾਂ ਦੇ ਸਾਹਮਣੇ ਜਾਣਗੀਆਂ ਤੇ ਉਹ ਫਿਰ ਡੈਫੀਨੇਟਲੀ ਫਟਾਫਟ ਸਬਸਕ੍ਰਾਈਬ ਜਿਹੜਾ ਹੁੰਦਾ ਜਾਏਗਾ ਨਾਲ ਨਾਲ।
ਹਾਂਜੀ, ਬਿਲਕੁਲ।
ਤੇ ਆਪਾਂ ਜਿਹੜਾ ਪਲੇ ਕਰਦੇ ਹਾਂ ਜੀ।
ਲੈ ਵੀ ਦਰਗਾਹ ਤੇ ਲੱਗਾ ਮੇਲਾ।
ਉਹ ਲਾਹਨਤੀਆ, ਦਰਗਾਹ ਤੇ ਮੇਲਾ ਲੱਗਿਆ, ਖੁਸ਼ੀਆਂ ਦਾ ਖੇੜਾ ਈ। ਓ ਇਹਨਾਂ ਨੂੰ ਕੋਈ ਖੁਸ਼ੀ ਦੀ ਗੱਲ ਸੁਣਾ, ਇਹਨਾਂ ਨੂੰ ਕੋਈ ਹਾਸੇ ਵਾਲੀ ਗੱਲ ਸੁਣਾ।
ਆਹਾ,
ਓ ਮੈਂ ਸੁਣਿਆ ਤੈਨੂੰ ਵੇਖਣ ਵਾਲੇ ਆਏ ਸੀ।
ਵੇਖਣ ਵਾਲੇ ਤਾਂ ਆਉਂਦੇ ਹੀ ਰਹਿੰਦੇ, ਤੇਰਾ ਢਿੱਡ ਦੁਖਦਾ ਹੀ।
ਓਏ ਲਾਹਨਤੀਆ, ਢਿੱਡ ਨਹੀਂ ਦੁਖਦਾ। ਓ ਮੈਨੂੰ ਦੱਸ, ਕੋਈ ਗੱਲ ਬਣੀ ਕਿ ਨਹੀਂ ਬਣੀ?
ਆਹਾ, ਲੈ ਮੈਨੂੰ ਆ ਗਏ ਦੇਖਣ ਵਾਲੇ।
ਅੱਛਾ,
ਦੇਖਣ ਵਾਲੇ ਆਉਂਦੇ ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ।
ਤੇ ਕਹਿੰਦੇ ਕੀ ਆ?
ਰੌਲਾ ਇਸੇ ਗੱਲ ਦਾ, ਕਹਿੰਦੇ ਹੀ ਕੁਛ ਨੀ ਗੇ, ਕੱਲਾ ਦੇਖ ਕੇ ਹੀ ਮੁੜ ਜਾਂਦੇ ਆ,
<laughs>
ਕਰਿਆ ਕਰ।
ਗੱਲ ਕੋਈ ਤਣ ਪੱਤਣ ਨਹੀਂ ਲਾਉਂਦੇ। ਓਏ ਐਤਕੀ ਕੁੜੀ ਦਾ ਭਰਾ ਮੈਨੂੰ ਪਾਸੇ ਜੇ ਲੈ ਗਿਆ ਸੀ, ਮੈਨੂੰ ਕਹਿੰਦਾ ਦੇਖ ਛੋਟੇ ਵੀਰ, ਸਾਡੇ ਵੱਲੋਂ ਕੋਰੀ ਨਾ ਏ।
ਅੱਛਾ, ਪਾਸੇ ਲਿਜਾ ਕੇ ਕੀ ਕਹਿੰਦਾ? ਨਾ ਹੋਵੇ ਤਾਂ ਕੀ ਕਹਿ ਗਿਆ ਜੀ?
ਜਾਂਦਾ ਹੋਇਆ ਮੇਰੇ ਭਾਪੇ ਨੂੰ ਕਹਿ ਗਿਆ, ਕਹਿੰਦਾ ਜੀ ਮੁੰਡਾ ਸਾਨੂੰ ਤਾਂ ਦਿਖਾਤਾ, ਕਿਸੇ ਹੋਰ ਨੂੰ ਨਾ ਦਿਖਾਇਓ,
ਫਿੱਟੇ ਮੂੰਹ
ਨਹੀਂ ਨਹੀਂ, ਕਿਹਾ ਹੁਣ ਸਾਨੂੰ ਤਾਂ ਵਿਖਾ ਲਿਆ, ਹੁਣ ਕਿਸੇ ਡਾਕਟਰ ਨੂੰ ਵਿਖਾ ਲਓ।
ਇਹਦੀ ਸ਼ਕਲ ਦੇਖਣ ਵਾਲੀ ਨੀ ਗੀ,
ਹੁਣ ਡਾਕਟਰ ਨੂੰ ਵਿਖਾ ਲਓ।
ਡਾਕਟਰ ਨੂੰ ਦਿਖਾ।
ਕੀ ਨਾ ਹੋਵੇ ਤਾਂ
ਮੂੰਹ ਦਿਖਾਈ ਤੋਂ ਪਹਿਲਾਂ ਇਹਦੀ ਮੂੰਹ ਧੁਲਾਈ ਕਰਵਾ ਲਿਓ।
ਮੂੰਹ ਦਵਾਈ।
ਕਰਿਆ ਕਰ।
ਆ ਬਾਬਾ ਜੀ,
ਉਹ ਬਹੁਤ ਬਹੁਤ ਵੇਲ ਜੀ ਵੇਲ, ਬਾਬਾ ਜੀ ਦੇ ਰੁਪਈਆਂ ਦੀ ਵੇਲ।
ਆ ਵੇਲ ਵਧਾਵੀਂ, ਲੇਖੇ ਲਾਵੀਂ।
ਤੇ ਜਿਹੜੇ ਬਾਕੀ ਬੈਠੇ ਇਹਨਾਂ ਨੂੰ ਵੀ ਹੱਥ ਪਾਵੀਂ, ਲਾਹਨਤੀ ਨਾ ਹੋਵੇ ਤਾਂ।
ਬਾਬੇ ਦੀ ਦਰਗਾਹ ਤੇ ਆ ਕੇ ਇਨਸਾਨਾਂ ਤੋਂ ਨਹੀਂ ਮੰਗੀਦਾ, ਬਾਬੇ ਤੋਂ ਮੰਗੀਦਾ ਲਾਹਣਤੀਆ।
ਉਹ ਲਾਹਨਤੀਆ, ਬਾਬੇ ਤੋਂ ਮੰਗਿਆ।
ਆਹ ਲੈ ਸੁਣ ਲੈ।
ਲੈ ਸੁਣ ਲੈ।
ਉਹ ਫੇਰ ਗੱਲ ਥੋੜੀ ਜਿਹੀ ਅੱਗੇ ਤੁਰੀ ਐ, ਅੱਗੇ ਤੁਰੀ, ਵਿਚੋਲਾ ਚੰਗਾ ਮਿਲ ਗਿਆ।
ਅੱਛਾ, ਅੱਗੇ ਤੁਰੀ। ਅੱਛਾ, ਵਿਚੋਲਾ ਚੰਗਾ ਮਿਲ ਗਿਆ, ਕੀ ਕਹਿੰਦਾ?
ਬਾਈ ਜੀ ਦੇਖਣ ਵਾਲੇ ਆ ਗਏ, ਕਹਿੰਦੇ ਜੀ ਮੁੰਡਾ ਸਾਨੂੰ ਪਸੰਦ ਆ, ਕੰਮ ਦੱਸੋ ਕੀ ਕਰਦਾ।
ਆਹਾ। ਅੱਛਾ, ਤੁਹਾਡੇ ਘਰਦਿਆਂ ਨੇ ਦੱਸਤਾ।
ਘਰ ਦੇ ਕਹਿੰਦੇ ਜੀ ਐਮਏ ਕੀਤੀ ਆ ਥੀਏਟਰ ਦੀ ਕੋਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਤੇ ਨਾਟਕ ਕਰਦਾ ਏ।
ਅੱਛਾ। ਅਲਾ, ਤੇ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰ ਲੈਂਦੀ ਆ, ਹੁਣੇ 150 ਕਰਕੇ ਦਿਖਾ ਦੂਗੀ, ਇੰਸਟਾਗ੍ਰਾਮ ਤੇ ਹੀ ਰਹਿੰਦੀ ਆ,
ਬਸ ਕਰਿਆ ਕਰ ਲਾਹਨਤੀਆ।
ਓ
ਰੀਲਾਂ ਬਹੁਤ ਬਣਾਉਂਦੀ ਆ, 17,500 ਤੇ ਇਹਦਾ ਫੋਲੋਅਰ ਆ।
ਅੱਛਾ, ਉਹ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੁੜੀ ਨੂੰ ਫੋਲੋ ਕਰਕੇ ਆਏ ਆ।
ਹੁਣ ਉਹਦੀਆਂ ਰੀਲਾਂ ਦੇਖ ਲਈਦੀਆਂ, ਵਾਹਵਾ ਟਾਈਮ ਪਾਸ ਹੋ ਜਾਂਦਾ ਈ, ਜੀ ਲੱਗਾ ਰਹਿੰਦਾ ਈ।
ਬਸ ਕਰਿਆ ਕਰ। ਦੁਰ ਫਿੱਟੇ ਮੂੰਹ। ਉਹ ਲਾਣਤੀਆ, ਇੰਨਾ ਕੋ ਸੁਣ ਕੇ ਆ ਗਿਆ। ਉਹ 25 ਪਿੰਡਾਂ ਦਾ ਤੂੰ ਡੂਮ ਐ, ਉਹ ਤੈਥੋਂ ਕੋ ਸਰਿਆ ਨਹੀਂ।
ਓ ਆਹੋ, ਲੈ ਮੈਂ ਵੀ ਗੱਲ ਸਿਰੇ ਲਾਤੀ।
ਲਾਈ ਕਿਵੇਂ?
ਉਹ ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਇੰਨਾ ਹਲਕੇ 'ਚ ਨਾ ਲਓ, ਅਸੀਂ ਕਰੀਏ ਨਾ ਤਾਂ ਕੁਝ ਨਹੀਂ ਕਰਦੇ, ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ।
ਹਲਾਓ ਕਾਤੋਂ ਬਈ? ਤੇ ਜੇ ਕਰ ਦਈਏ? ਬਸ ਕਰਿਆ ਕਰ।
ਨਾਲੇ ਪਤਾ ਹੀ ਆ ਸਾਡਾ, ਮੁੱਖ ਮੰਤਰੀ ਬਣ ਕੇ ਵੀ ਭਾਵੇਂ ਚੁਟਕਲੇ ਹੀ ਸੁਣਾਈ ਜਾਈਏ, ਫੇਰ ਚੰਗੇ ਰਹੋਗੇ।
ਲਾਣਤੀ ਨਾ ਹੋਵੇ ਤਾਂ। ਬਸ ਕਰਿਆ ਕਰ। ਉਹ ਲਾਣਤੀਆ,
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ,
ਸੀਐਮ ਬਣਿਆ ਹੈ ਨਾ, ਉਹ ਵੀ ਤੇ ਇਹੀ ਕੰਮ
ਬਸ ਕਰਿਆ ਕਰ।
ਲਾਈ ਜਾਇਓ ਧਰਨੇ,
ਮਰਾਸੀ ਸੀ।
ਲਾਣਤੀ ਨਾ ਹੋਵੇ ਤਾਂ।
ਫੇਰ ਚੰਗੇ ਰਹੋਗੇ।
ਉਹ ਲਾਣਤੀਆ, ਉਹ ਮੁੱਖ ਮੰਤਰੀ ਤੋਂ ਚੇਤੇ ਆ ਗਿਆ ਈ।
ਆਹੋ ਹਾਂ,
ਉਹ ਵਿਹਲਾ ਤੁਰਿਆ ਫਿਰਦਾ, ਉਹ ਕੰਮ ਧੰਦਾ ਲਿਆ, ਉਹਦੇ ਕੋਲੇ ਜਾਇਆ, ਉਹ ਕੀ ਪਤਾ ਤੈਨੂੰ ਕਿਸੇ ਕੰਮ ਧੰਦੇ ਰੱਖ ਲਵੇ।
ਮੈਂ ਚੰਡੀਗੜ੍ਹ ਗਿਆ ਸੀ ਮੁੱਖ ਮੰਤਰੀ ਨੂੰ ਮਿਲਣ।
ਅੱਛਾ।
ਮੈਂ ਕਿਹਾ ਬਾਈ ਜੀ ਮੈਂ ਪੜ੍ਹਿਆ ਲਿਖਿਆ ਏ, 3-4 ਐਮਏ ਕਰ ਲਈਆਂ ਮੈਂ, ਮੈਨੂੰ ਕਿਸੇ ਕੰਮ ਧੰਦੇ ਲਾ ਦਿਓ।
ਆਹੋ। ਹਲਾ ਫੇਰ ਬਈ? ਉਹਨਾਂ ਨੇ ਲਾਤਾ?
ਉਹ ਕਹਿੰਦਾ ਵੀ ਕੀ ਕਰ ਲੈਣਾ?
ਅੱਛਾ, ਤੂੰ ਕੀ ਕਿਹਾ, ਕੀ ਕਰ ਲੈ?
ਮੈਂ ਕਿਹਾ ਸਾਡਾ ਆਪਦਾ ਕੰਮ ਹੈ, ਸਾਡੇ ਦਾਦੇ ਪੁਰਖੇ ਵੀ ਇਹੀ ਕਰਦੇ ਸੀ।
ਹਲਾ ਫੇਰ ਬਈ?
ਮੈਂ ਕਿਹਾ, ਕਹਿੰਦਾ ਵੀ ਕੰਮ ਕਿਹੜਾ ਈ? ਮੈਂ ਦੱਸਤਾ ਵੀ ਸਾਡਾ ਕੰਮ ਏ ਭੰਡੀ ਪ੍ਰਚਾਰ ਦਾ, ਅਸੀਂ ਉਹੋ ਹੀ ਕਰਦੇ ਆਂ, ਤੂੰ ਕਰਾਉਣਾ ਤਾਂ ਦੱਸ ਦੇ, ਫ੍ਰੀ ਚ ਹੀ ਕਰਦੇ ਆਂ, ਪੈਸਾ ਕੋਈ ਨਹੀਂ ਲੈਂਦੇ।
ਕਿਹੜਾ ਕੰਮ ਈ? ਬਸ ਕਰਿਆ ਕਰ। ਲਾਣਤੀ ਨਾ ਹੋਵੇ ਤਾਂ। ਉਹ ਬਸ ਕਰ ਜਾ।
ਹੋਰ
ਲਾਣਤੀ ਨਾ ਹੋਵੇ ਤਾਂ। ਉਹ ਲਾਣਤੀਆ, ਫਿਰ ਗੱਲ ਬਣੀ, ਤੈਨੂੰ ਨੌਕਰੀ ਦੇਤੀ?
ਉਹ ਫੇਰ ਮੈਨੂੰ ਕਹਿੰਦਾ ਲੈ ਵੀ ਇਉਂ ਕਰ, ਭੰਡੀ ਪ੍ਰਚਾਰ ਕਰਦਾ, 2-4 ਜੁਗਤਾਂ ਸੁਣਾ ਦੇ।
ਆਹਾ। ਆ ਤੂੰ ਜੁਗਤਾਂ ਸੁਣਾਤੀਆਂ ਤੇ ਉਹਨੇ?
ਮੈਂ ਉਹਨੂੰ 2-4 ਜੁਗਤਾਂ ਸੁਣਾਤੀਆਂ, ਅੱਗੋਂ ਭਗਵੰਤ ਮਾਨ ਨੇ 15-20 ਮੈਨੂੰ ਚੁਟਕਲੇ ਸੁਣਾਤੇ।
ਲਾਣਤੀ ਨਾ ਹੋਵੇ ਤਾਂ।
ਅਸੀਂ ਦੋਵੇਂ ਇੱਕ ਦੂਜੇ ਨੂੰ ਹਸਾ ਕੇ ਆ ਗਏ, ਜਣੀ ਹਾਸੜ ਜੀ ਪੈ ਗਈ।
ਬਸ ਕਰਿਆ ਕਰ। ਲਾਣਤੀ ਨਾ ਹੋਵੇ ਤਾਂ।
ਹੋਰ ਕੀ ਆ ਦੱਸ।
ਉਹ ਲਾਣਤੀਆ, ਉਹ ਛੱਡ ਦੇ ਮੁੱਖ ਮੰਤਰੀ ਨੂੰ।
ਆਹੋ ਆਹੋ, ਤੇ ਪ੍ਰਧਾਨ ਮੰਤਰੀ ਦੀ ਸੁਣ ਲੈ।
ਆਹਾ। ਅੱਛਾ, ਪ੍ਰਧਾਨ ਮੰਤਰੀ ਦੀ ਸੁਣਾ ਦੇ।
ਉਹ
ਲੈ ਪ੍ਰਧਾਨ ਮੰਤਰੀ ਕਹਿੰਦਾ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਮੈਂ ਰੇਲਾਂ 'ਚ ਚਾਹ ਵੇਚਦਾ ਹੁੰਦਾ ਸੀ।
ਅੱਛਾ, ਜਦੋਂ ਨਿੱਕਾ ਸੀ। ਆਹੋ, ਮੈਂ ਵੀ ਸੁਣਿਆ, ਕਹਿੰਦੇ ਵੀ ਉਹ ਰੇਲਾਂ ਦੇ ਵਿੱਚ ਚਾਹ ਵੇਚਦਾ ਹੁੰਦਾ ਸੀਗਾ।
ਮਾਂ ਦਾ ਪੁੱਤ ਵੱਡਾ ਹੋ ਕੇ ਪ੍ਰਧਾਨ ਮੰਤਰੀ ਬਣ ਗਿਆ, ਫੇਰ ਸਾਰੀਆਂ ਰੇਲਾਂ ਹੀ ਵੇਚ ਗਿਆ, ਸਾਰਾ ਦੇਸ਼ ਹੀ ਵੇਚੀ ਜਾਂਦਾ, ਸਕੂਲ ਕਾਲਜ ਸਭ ਕੁਝ ਵੇਚਤਾ।
ਹਲਾ ਫੇਰ ਬਾਈ? ਲਾਣਤੀ ਨਾ ਹੋਵੇ ਤਾਂ। ਦੁਰ ਫਿੱਟੇ ਮੂੰਹ।
ਉਹ ਸੇਲਜ਼ਮੈਨ ਚੰਗਾ ਏ।
ਉਹ ਲਾਣਤੀਆ, ਸੇਲਜ਼ਮੈਨ ਤੋਂ ਤਾਂ ਮੈਨੂੰ ਚੇਤੇ ਆ ਗਿਆ ਈ।
ਸੇਲਮੈਨ।
ਕੀ ਚੇਤੇ ਆ?
ਉਹ ਕਹਿੰਦਾ ਕੇਰਾ ਚੀਤੇ ਲਿਆਇਆ।
ਆ ਚੀਤੇ ਲਿਆਇਆ 8 ਵੀ 100 ਕਰੋੜ ਦੇ,
ਲਾਣਤੀਆ, ਏਡੇ ਮਹਿੰਗੇ ਚੀਤੇ ਕਰਦੇ ਕੀ?
ਮਿਆਉ ਮਿਆਉ ਕਰਦੇ ਆ, ਕੱਲੀ ਘਾਹ ਹੀ ਖਾਂਦੇ ਆ, ਸ਼ਾਕਾਹਾਰੀ ਵਾਲੇ ਆ।
ਬਸ ਕਰਿਆ ਕਰ। ਦੁਰ ਫਿੱਟੇ ਮੂੰਹ। ਲਾਣਤੀ ਨਾ ਹੋਵੇ ਤਾਂ।
ਹੋਰ ਉਹਨਾਂ ਨੇ ਦੁੱਧ ਦੇਣਾ ਹੀ।
ਬਸ ਕਰਿਆ ਕਰ।
ਲੈ ਦੁੱਧ ਤੋਂ ਯਾਦ ਆ ਗਿਆ, ਉਹ ਮੇਰੀ ਗੱਲ ਮੰਨਦੇ, ਚੀਤੇ ਨਾਲ ਲਿਆਉਂਦੇ, ਬੱਕਰੀਆਂ ਲੈ ਆਉਂਦੇ, ਬੱਕਰੀ ਦੇ ਦੁੱਧ ਨਾਲ ਸੈੱਲ ਪੂਰੇ ਹੁੰਦੇ ਆ।
ਦੁੱਧ ਤੋਂ ਕੀ ਯਾਦ ਆਇਆ ਈ? ਹਲਾ ਤੇ ਉਹਦੇ ਨਾਲ ਕੀ ਹੋ ਜਾਂਦਾ ਬਈ? ਬਸ ਕਰਿਆ ਕਰ।
ਚੋਣਾਂ ਤੇ ਚੰਨੀ ਸਾਹਿਬ ਹੈਗੇ ਸੀ,
ਲਾਣਤੀ ਨਾ ਹੋਵੇ।
ਸੈੱਲ ਸਾਡੇ ਵਾਲਿਆਂ ਦੇ ਵੀ ਉੱਤੇ ਥੱਲੇ ਹੋ ਜਾਂਦੇ ਨੇ।
ਵਧੀਆ ਮੌਜ ਲੱਗੀ ਰਹਿਣੀ ਸੀ।
ਉਹ ਬਸ ਕਰਿਆ ਕਰ।
ਹੋਰ ਕੀ ਆ ਦੱਸ। ਉਹ ਮਾਰਨਾ ਕਰਦੇ ਬੰਦ ਆ ਬਾਈ ਤੋਂ ਫੜ ਵਧਾਈਆਂ, ਮੁੜਿਆ ਹਲੇ ਨਹੀਂ ਆਈਆਂ, ਭਾਲਦਾ ਹੀ ਡਾਲਰ।
ਹੁਣ ਕੀ ਹੋ ਗਿਆ ਈ? ਕਿੱਥੇ ਆ ਜੇ? ਲਾਣਤੀ ਨਾ ਹੋਵੇ ਤਾਂ। ਉਹ ਬਸ।
ਓਏ ਪੰਜਾਬੀਆਂ ਦੇ ਪੈਸੇ ਗਏ ਮੁੱਕ, ਇਹਨਾਂ ਦੇ ਪੈਸੇ ਲੈ ਗਏ ਅਗਲੇ,
ਭਲਾ ਲਾਣਤੀ, ਇਹਨਾਂ ਕੋਲੇ ਪੈਸੇ ਨਹੀਂ ਰਹੇ ਤੇ ਇਹਨਾਂ ਦੇ ਪੈਸੇ ਲੈ ਕੌਣ ਗਿਆ?
ਜਿੰਨਾ ਲਿਆਣੇ ਸੀ ਲੈ ਗਏ, ਉਹ ਲਿਆਣ ਵਾਲੇ ਲਗਾਏ ਲੈ ਗਏ, ਆਈਲੈਟ ਸੈਂਟਰਾਂ ਵਾਲੇ, ਕੈਨੇਡਾ ਦੇ ਵੀਜ਼ਿਆਂ ਵਾਲੇ, ਇਮੀਗ੍ਰੇਸ਼ਨਾਂ ਵਾਲੇ, ਉਹੋ ਹੀ ਲੈ ਗਏ ਬਸ।
ਉਹ ਪੜ੍ਹਾਈਆਂ ਲਿਖਾਈਆਂ, ਉਹ ਡਾਕਟਰੀ ਦਵਾਈਆਂ, ਉਹ ਲੈ ਕੇ ਕੌਣ ਗਿਆ ਈ? ਬਸ ਕਰਿਆ ਕਰ। ਬਸ ਕਰਿਆ ਕਰ। ਦੁਰ ਫਿੱਟੇ ਮੂੰਹ। ਉਹ ਲਾਣਤੀ।
ਦੇਖ ਲੈ, ਸਾਰਾ ਮੁਲਕ ਬਾਹਰ ਨੂੰ ਤੁਰਿਆ ਜਾਂਦਾ ਈ।
ਆਹੋ।
ਉਹ ਐਡਾ ਕਿਹੜਾ ਫਰਕ ਹੀ ਭਾਵੇਂ?
ਵੱਡਾ ਫਰਕ ਹੈ।
ਵੱਡਾ ਫਰਕ ਹੀ ਇਹਨਾਂ ਨੂੰ ਵੀ ਦੱਸ।
ਲਾਲਾ ਸਾਹਿਬ ਵੀ ਆਪਾਂ ਖੱਬੇ ਹੱਥ ਤੁਰਦੇ ਆ।
ਆਹੋ।
ਬਾਈ ਜੀ ਉਧਰ ਸੱਜੇ ਤੁਰਦੇ ਆ।
ਅੱਛਾ, ਉਹ ਸੱਜੇ ਤੁਰਦੇ ਹੀ।
ਆਪਾਂ ਪੱਖੇ ਦੀ ਸੁੱਚ ਥੱਲੇ ਨੂੰ ਛੱਡੀ ਦੀ ਆ, ਉਹ ਉੱਤੇ ਛੱਡ ਲੈਂਦੇ ਆ।
ਉਹ ਅੱਛਾ, ਉਹ ਉੱਤੇ ਨੂੰ ਛੱਡਦੇ ਈ।
ਆਪਣੇ ਇੱਧਰ ਬਹੁਤੇ ਮੋਬਾਈਲਾਂ ਤੇ ਲੱਗੇ ਆ।
ਆਹੋ।
ਅਗਲੇ ਕੰਮੀ ਧੰਦੀ ਜਾਂਦੇ ਆ।
ਉਹ ਲਾਣਤੀਆ, ਇਹ ਤਾਂ ਇਹਨਾਂ ਨੂੰ ਵੀ ਪਤਾ, ਕੋਈ ਵੱਡਾ ਫਰਕ ਦੱਸ।
ਲੈ ਵੱਡਾ ਫਰਕ ਸੁਣ ਲੈ।
ਆਹਾ।
ਉਧਰ ਕੋਈ ਚੋਰ ਉਚੱਕਾ ਡਾਕੂ ਫੜਿਆ ਜਾਵੇ ਬਾਈ ਜੀ, ਉਹਨੂੰ ਫੜ ਕੇ ਜੇਲ੍ਹ 'ਚ ਪਾ ਦਿੰਦੇ ਆ।
ਤੇ ਇੱਧਰ?
ਆਪਣੇ ਇੱਧਰ ਮੰਤਰੀ ਬਣਾ ਦਿੰਦੇ ਆ, ਸਿੱਧਾ ਹੀ ਪਾਰਲੀਮੈਂਟ ਭੇਜਦੇ ਆ।
ਬਸ ਕਰਿਆ। ਹੋਰ ਬੇਟੇ ਮੂੰਹ।
15 ਵੀ ਬੋਡੀਗਾਰਡ ਵੀ ਨਾਲ ਦਿੰਦੇ ਆ।
ਲਾਣਤੀ ਨਾ ਹੋਵੇ ਤਾਂ।
ਅਗਲੇ ਨੂੰ ਬੱਤੀ ਵਾਲੀ ਗੱਡੀ ਵੀ ਦੇ ਦਿੰਦੇ ਆ।
ਬਸ ਕਰਿਆ ਕਰ।
ਹਾਂ।
ਬੇਫਿਕਰਾ ਕਰ ਦਿੰਦੇ ਆ।
ਉਹ ਦੁਰ ਫਿੱਟੇ ਮੂੰਹ।
ਵੱਡਾ ਫਰਕ ਹੈ।
ਉਹ ਲਾਣਤੀ, ਇਹ ਤਾਂ ਫਰਕ ਸਾਰੇ ਇਹਨਾਂ ਨੂੰ ਪਤਾ, ਕੋਈ ਹੋਰ ਫਰਕ ਦੱਸ।
ਲੈ ਬਾਬਾ ਜੀ, ਇੱਕ ਵੱਡਾ ਫਰਕ ਸੁਣ ਲੈ।
ਆ ਵੱਡਾ ਫਰਕ ਦੱਸ।
ਇੱਧਰ ਮਤਲਬ ਕੁੜੀ ਵੀ ਮੁੰਡੇ 'ਚ ਵੱਜ ਜੇ ਤੇ ਮੁੰਡੇ ਕੋਲੋਂ ਕੁੱਟ ਕੁੱਟ ਮਾਫੀ ਮੰਗਾਉਂਦੇ।
ਆਹੋ। ਤੇ ਉਧਰ?
ਉਧਰ ਬਾਈ ਜੀ ਮੋਢਾ ਭਾਵੇਂ ਆਪ ਮਾਰ ਜੋ, ਸੌਰੀ ਅਗਲੀ ਕਹਿੰਦੀ ਆ। ਅਗਲਿਆਂ ਨੇ ਮੌਜ ਕਰਤੀ ਆ।
ਲਾਣਤੀ ਨਾ ਹੋਵੇ ਤਾਂ।
ਮੈਂ ਤਾਂ ਆਪ ਸੋਚਦਾ ਵੀ ਮੈਂ ਬਾਹਰ ਹੀ ਚਲਾ ਜਾਵਾਂ।
ਉਹ ਲਾਣਤੀਆ, ਬਾਹਰ ਚੱਲਿਆ ਈ।
ਮੈਂ ਬਾਈ ਸੁਖਵਿੰਦਰ ਨੂੰ ਬੇਨਤੀ ਕਰਦਾ, ਮੈਂ ਕਿਹਾ ਤੇਰੇ ਗੇੜੇ ਵੱਧ ਵੱਜਣਗੇ, ਇੱਕੇ ਵਾਰੀ ਤੇ ਜਾ ਜਿੰਨੇ ਦੇ ਕੇ ਜਾਣੇ ਆ।
ਆਹਾ। ਲਾਣਤੀ ਨਾ ਹੋਵੇ ਤਾਂ।
ਉਹ ਸਾਡੀ ਆਦਤ ਹੈ ਮਜ਼ਾਕ ਕਰਨ ਦੀ।
ਉਹ ਬਸ ਕਰਿਆ ਕਰ।
ਸੱਚੀ ਨਾ ਦੇ ਜੀ ਮਾਂ ਦਾ ਪੁੱਤਰ, ਉਹ ਸਾਰੇ ਹੀ ਰੌਣਕ ਜੀ ਲੱਗੀ ਰਹਿੰਦੀ ਆ।
ਉਹ ਲਾਣਤੀਆ, ਉਹ ਲਾਣਤੀਆ, ਉਹ ਬਸ ਕਰਿਆ ਕਰ।
ਮੈਨੂੰ ਸਾਹ ਮਿਲ ਜਾਂਦਾ ਈ। ਮਾਰ ਮਾਰੇ ਨੇ ਮੇਰਾ ਮਾਸ ਢੇੜ ਦੇਣਾ ਈ।
ਤੁਰ ਫਿੱਟੇ।
ਲਾਣਤੀ ਕਿਸੇ ਥਾਂ ਦਾ।
ਉਹ ਲਾਣਤੀਆ, ਬਾਹਰ ਚੱਲਿਆ ਈ ਤੇ ਡੱਬਾ ਲੈ ਕੇ ਜਾਈ, ਭਖੜਾ ਬੜਾ ਈ।
ਮੈਂ ਬਾਹਰ ਜਾਣਾ ਈ। ਓਏ ਮੈਂ ਉਸ ਬਾਹਰ ਨਹੀਂ ਜਾਣਾ, ਮੈਂ ਕੈਨੇਡਾ ਜਾਣਾ ਬਾਹਰ, ਜਹਾਜ਼ ਜਹਾਜ਼ ਚੜ ਕੇ।
ਅੱਛਾ, ਉਹ ਕੈਨੇਡਾ ਜਾਣਾ ਜਹਾਜ਼ ਚੜ ਕੇ?
ਆਹੋ।
ਉਹ ਫੌਰਨ ਚੱਲਿਆ ਈ?
ਮੈਂ ਫੌਰਨ ਜਾਣਾ ਤੇ ਫੌਰਨ ਹੀ ਮੁੜ ਆਉਣਾ।
ਉਹ ਲਾਣਤੀਆ, ਅੰਗਰੇਜ਼ੀ ਆਉਂਦੀ?
ਲੈ ਆਉਂਦੀ ਦੀ ਗੱਲ ਕਰਦਾ, ਮੈਨੂੰ ਤਾਂ ਜਾਂਦੀ ਵੀ ਐ।
ਉਹ ਲਾਣਤੀਆ, ਜਾਂਦੀ ਨਹੀਂ ਹੁੰਦੀ, ਕੱਲੀ ਆਉਂਦੀ ਹੁੰਦੀ ਅੰਗਰੇਜ਼ੀ।
ਮੈਨੂੰ ਆਉਂਦੀ ਜਾਂਦੀ ਐ।
ਉਹ ਲਾਣਤੀਆ, ਫਿਰ
ਉਹ ਕੇਰਾ ਮੈਂ ਸਕੂਲ ਚ ਅੰਗਰੇਜ਼ੀ ਵਾਲਾ ਮਾਸਟਰ ਫੇਲ ਕਰਤਾ।
ਹਲਾਓ ਕਿਵੇਂ ਬਾਈ?
ਮੈਨੂੰ ਕਹਿੰਦਾ ਮਰਾਸੀਆਂ ਦਾ ਜਵਾਕਾ ਖੜਾ ਹੋ।
ਉਹ ਖੜਾ ਹੋ ਜਾ ਡੂਮ।
ਉਹ ਜਿਹੜਾ ਬੰਦਾ ਬੋਲਾ ਏ, ਜਿਹਨੂੰ ਕੰਨਾਂ ਤੋਂ ਨਹੀਂ ਸੁਣਦਾ, ਉਹਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਆ?
ਜਿਹੜਾ ਬੋਲਾ ਏ, ਜਿਹਨੂੰ ਸੁਣਦਾ ਹੀ ਕੁਛ ਨਹੀਂ, ਤੂੰ ਕੀ ਕਿਹਾ?
ਮੈਂ ਕਿਹਾ ਜੀ ਜਿਹੜਾ ਹੈਗਾ ਹੀ ਬੋਲਾ, ਉਹਨੂੰ ਜਿਹੜਾ ਕੋਈ ਮਰਜ਼ੀ ਕਹੀ ਚੱਲੋ, ਉਹਨੂੰ ਕਿਹੜਾ ਸੁਣਨਾ ਏ।
ਲਾਣਤੀ ਨਾ ਹੋਵੇ ਤਾਂ।
ਮੈਂ ਤਾਂ ਐਂ ਸੁਣਾਈ ਅੰਗਰੇਜ਼ੀ।
ਬਸ ਕਰਿਆ ਕਰ।
ਹੋਰ ਕੀ ਆ ਦੱਸ।
ਉਹ ਲਾਣਤੀਆ, ਤੇਰਾ ਟੈਸਟ ਲੈਣਾ, ਤੂੰ ਬਾਹਰ ਜਾਣਾ ਕਿ ਨਹੀਂ ਜਾਣਾ?
ਬਾਹਰ ਜਾਣਾ, ਟੈਸਟ ਲੈ ਲਾ।
ਲੈ ਟੈਸਟ ਲਵਾਂਗੇ ਤੇਰਾ।
ਆਹੋ।
ਲੈ ਉਹ ਜਿੱਥੇ ਉਹ ਸੋਹਣੀ ਜੀ ਪੱਗ ਵਾਲਾ ਬਾਈ ਖੜਾ ਈ, ਉੱਥੇ ਗੋਰੀ ਮੇਮ ਖੜੀ।
ਆਲਾ ਲੈ।
ਲੈ ਤੂੰ ਉਹਨੂੰ ਆਪਦੇ ਕੋਲੇ ਸੱਦਣਾ ਈ।
ਆਜੂਗੀ ਜੇ ਮੈਂ ਸੱਦਾਂ ਤਾਂ?
ਜੇ ਜਾਂ ਤੇਰਾ ਰੰਗ ਲੱਗਦਾ ਤਾਂ ਨਹੀਂਗਾ, ਪਰ ਜੇ ਅੰਗਰੇਜ਼ੀ 'ਚ ਸੱਦੇਗਾ ਤਾਂ ਆ ਜੂਗੀ।
ਤੇ ਮੈਂ ਅੰਗਰੇਜ਼ੀ 'ਚ ਸੱਦ ਲੂੰਗਾ।
ਸੱਦੇਗਾ ਕਿਵੇਂ?
ਮੈਂ ਉਹਨੂੰ ਕਹਿ ਦੂੰਗਾ ਕਮ here.
ਵਾਹ ਬਈ ਵਾਹ, ਸ਼ਾਬਾਸ਼ ਹੀ ਸ਼ਾਬਾਸ਼। ਉਹ ਹੁਣ ਉਸੇ ਹੀ ਗੋਰੀ ਮੇਮ ਨੂੰ ਤੂੰ ਕਹਿਣਾ ਵੀ ਪਰੇ ਜਾ।
ਲੈ ਮੇਰਾ ਦਿਮਾਗ ਹਿੱਲਿਆ, ਮਸਾਂ ਮਸਾਂ ਕੋਲ ਆਈ, ਉਹਨੂੰ ਮੈਂ ਪਰਾਂ ਘੱਲਾਂ।
ਨਾ ਹੋਵੇ ਤਾਂ। ਉਹ ਲਾਣਤੀਆ, ਤੇਰਾ ਟੈਸਟ ਚੱਲਣ ਜਾ, ਫੌਰਨ ਜਾਣਾ ਕਿ ਨਹੀਂ?
ਆ ਤੇ ਫੇਰ ਇਹ ਉਦੋਂ ਸੌਖਾ ਕੰਮ ਹੈ।
ਉਦੋਂ ਸੌਖਾ ਕੀ ਆ?
ਫਿਰ ਮੈਂ ਉੱਥੇ ਜਾ ਕੇ ਕਹਿ ਦੂੰਗਾ ਕਮ here.
ਲਾਣਤੀ ਨਾ
ਮੈਨੂੰ ਇੰਨੀ ਕੀ ਆਉਂਦੀ ਆ, ਐ ਤੋਂ ਵੱਧ ਸਿੱਖੀ ਨਹੀਂ।
ਉਹ ਲਾਣਤੀਆ, ਉਹ ਲਾਣਤੀਆ, ਛੱਡ ਦੇ ਬਾਹਰ ਜਾਣ ਨੂੰ, ਆਪ ਦਾ ਮੁਲਕ ਜ਼ਿਆਦੇ ਚੰਗਾ ਈ।
ਓਏ ਆਪਦਾ ਮੁਲਕ ਤੇ ਚੰਗਾ ਹੀ
ਆਪ ਦਾ ਮੁਲਕ ਚੰਗਾ ਈ। ਮੈਂ ਦੇਖੀ ਜਾਂਦਾ ਤੇਰੀ ਟੈਂਡ ਜੀ ਕਿਹਨੇ ਕਰਤੀ?
ਆ। ਉਹ ਮੇਰੀ ਟੈਂਡ ਦੀ ਕੀ ਗੱਲ ਕਰਦਾ, ਮੈਂ ਪੰਗਾ ਲੈ ਬੈਠਾ, ਮੇਰੀ ਟੈਂਡ ਹੋ ਗਈ।
ਹਲੋ ਕਿਵੇਂ ਬਾਈ?
ਮੈਂ ਕਾਲਜ ਜਾਂਦੀਆਂ ਕੁੜੀਆਂ ਛੇੜ ਬੈਠਾ।
ਦੁਰ ਫਿੱਟੇ ਮੂੰਹ, ਲਾਣਤੀ ਨੇ ਲਾਂਭਾ ਲੈ ਲਿਆ ਈ।
ਮੈਂ ਇੱਕ ਕੁੜੀ ਨੂੰ ਕਿਹਾ, ਮੈਂ ਕਿਹਾ ਸੋਹਣਿਓ ਕਿਹੜੇ ਕਾਲਜ ਪੜ੍ਹਦੇ ਹੋ?
ਉਹ ਕੀ ਕਹਿੰਦੀ?
ਉਹਨੇ ਮੇਰੇ ਵੱਟ ਕੇ ਚਪੇੜ ਮਾਰੀ, ਕਹਿੰਦੀ ਜਿੱਥੇ ਤੇਰੀ ਭੈਣ ਪੜ੍ਹਦੀ ਆ।
ਲਾਣਤੀਆ, ਫੇਰ ਤਾਂ ਤੈਨੂੰ ਗੱਲ ਹੀ ਨਹੀਂ ਆਈ ਹੋਣੀ।
ਨਾ ਨਾ, ਮੈਂ ਗੱਲ ਸਿਰੇ ਹੀ ਲਾਤੀ।
ਲਾਈ ਕਿਵੇਂ?
ਮੈਂ ਕਿਹਾ ਅੱਛਾ ਨਾ ਨਨਾਣ ਭਰਜਾਈ ਇਕੱਠੀਆਂ ਹੀ ਪੜ੍ਹੀ ਜਾਂਦੀਆਂ।
ਸਿਰੇ ਲਾ।
ਮੈਨੂੰ ਨਹੀਂ ਪਤਾ ਸੀ ਇੱਕੋ ਹੀ ਕਿਤਾਬ ਨਾਲ ਸਰ ਜਾਇਆ ਕਰੂਗਾ।
ਲਾਣਤੀਆ, ਉਹ ਬਸ ਕਰਿਆ ਕਰ।
ਬਸ ਉੱਥੇ ਤੂੰ ਤੂੰ ਮੈਂ ਮੈਂ ਹੋ ਗਈ।
ਅੱਛਾ, ਤੂੰ ਤੂੰ ਮੈਂ ਮੈਂ ਹੋ ਗਈ।
ਉਹਨਾਂ ਨੇ ਫੜ ਕੇ ਮੇਰੀ ਗੰਜ ਕਰਤੀ, ਬਾਅਦ ਚ ਪੁਲਿਸ ਵਾਲਿਆਂ ਨੂੰ ਫੜਾਤਾ।
ਉਹ ਗੈਂਜ ਕਰਨੀ ਸੀਗੀ। ਹਲਾ ਲਾਣਤੀਆ, ਪੁਲਿਸ ਜਾਣਾ ਹੀ ਸੀ ਤੇ ਆਸ਼ਕੀ ਕਰਦਾ ਹੀ ਤੂੰ।
ਆਹ ਪੁਲਿਸ ਵਾਲਿਆਂ ਨੇ ਮੇਰੇ ਵਾਹਵਾ ਡਾਂਗ ਫੇਰੀ।
ਹਲਾ ਫੇਰ ਬਈ?
ਥਾਣੇਦਾਰ ਹੈ, ਕਹਿੰਦਾ ਮੁੰਸ਼ੀ ਨੂੰ, ਕਹਿੰਦਾ ਇਹ ਕੁੜੀਆਂ ਛੇੜਦਾ ਤੇ ਭੁੱਕੀ ਦਾ ਕੇਸ ਪਾਓ, ਫੀਮ ਦਾ ਕੇਸ ਪਾਓ, ਡੋਡਿਆਂ ਦਾ ਸਾਰੇ ਕੇਸ ਪਾਓ।
ਅੱਛਾ, ਕੀ ਕਹਿੰਦਾ? ਅੱਛਾ, ਤੇ ਭੁੱਖੀ ਦਾ ਕੇਸ ਪਾਓ ਫਿਰ। ਹਲਾ ਫੇਰ ਬਈ?
ਉਹ ਨਾਲ ਹੀ ਖੜੇ ਨੂੰ ਥਾਣੇਦਾਰ ਨੂੰ ਫੋਨ ਆ ਗਿਆ, ਕਹਿੰਦੇ ਜੀ ਤੁਹਾਡਾ ਜਵਾਕ ਹੋ ਗਿਆ। ਮੈਂ ਕਿਹਾ ਮਹਾਰਾਜਾ ਵੀ ਕੇਸ ਕਿਤੇ ਮੇਰੇ ਤੇ ਨਾ ਪਾ ਦਿਓ, ਸਾਰੇ ਕੇਸ ਗਰੀਬਾਂ ਤੇ ਹੀ ਪਾਉਣੇ ਤੁਸੀਂ, ਅਸੀਂ ਕਿੱਧਰ ਨੂੰ ਜਾਈਏ ਦੱਸੋ, ਹੋਰ ਕੀ ਆ ਦੱਸ।
ਅੱਛਾ, ਫਿੱਟੇ ਮੂੰਹ, ਲਾਣਤੀ ਨਾ ਹੋਵੇ ਤਾਂ। ਉਹ ਲਾਣਤੀਆ, ਉਹ ਕੋਈ ਆਪਦੇ ਜੰਮਣੇ ਦੀ ਗੱਲ ਸੁਣਾ, ਹਾਸਾ ਠੱਠਾ ਨਾ ਕਰ।
ਆ ਲੈ ਜੰਮਣੇ ਦੀ ਸੁਣੋ ਨਾ, ਜੰਮਣੇ ਤੋਂ ਪਹਿਲਾਂ ਹੋਰ ਸੁਣ ਲੈ।
ਉਹ ਜੰਮਣੇ ਦੀ ਗੱਲ ਸੁਣੋ ਇਹ ਨਹੀਂ, ਹੋਰ ਸੁਣਾ ਦੇ।
ਬਾਈ ਜੀ ਸਾਡੇ ਪ੍ਰੋਗਰਾਮ ਰਹਿੰਦੇ ਕਿਤੇ ਦੂਰ ਨੇੜੇ, ਜਿਵੇਂ ਹੁਣ ਮੋਗਿਓਂ ਆਏ ਆ ਇੰਨੀ ਦੂਰ, ਇੱਥੇ ਵੀ ਸਾਨੂੰ ਵਾਹਵਾ ਹੀ ਵਾਟ ਪੈ ਗਈ।
ਆ ਦੂਰ ਦਰਾਡੇ ਜਾਂਦੇ ਫਿਰਦੇ ਰਹੀ। ਆਹੋ,
ਕੇਰਾਂ ਸਾਡਾ ਪ੍ਰੋਗਰਾਮ ਆ ਗਿਆ ਉਹ ਭਦੌੜ ਕੰਨੀ,
ਉਹ ਦੂਰ ਲੰਘ ਗਏ, ਭਦੌੜ ਕਨੀ ਲੰਘ ਗਏ ਸੀ ਜੀ।
ਹਨੇਰਾ ਕਵੇਲਾ ਹੋ ਜਾਂਦਾ, ਆਥਣ ਹੋ ਗਿਆ ਤੇ ਕਿਸੇ ਦੇ ਘਰੇ ਜਾ ਕੇ ਦਰਵਾਜ਼ਾ ਖੜਕਾ ਕੇ ਕਹਿੰਦਾ ਬਾਈ ਜੀ ਮੈਨੂੰ ਰਾਤ ਪੈ ਗਈ ਹੈ ਤੇ ਮੈਂ ਰਾਤ ਕੱਟਣੀ ਹੈ।
ਹਲਾ ਫੇਰ ਬਾਈ? ਆਹਾ, ਅੱਲਾ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ।
ਇਹ ਕਹਿੰਦਾ ਰਾਤ ਕੱਟਣੀ ਹੈ।
ਆ ਰਾਤ ਕੱਟਣੀ ਆ।
ਉਹ ਕਹਿੰਦੇ ਸਾਡੇ ਤਾਂ ਧੀਆਂ ਭੈਣਾਂ, ਉਹਨਾਂ ਨੇ ਦਰਵਾਜ਼ਾ ਭੇੜ ਲਿਆ ਜੀ।
ਓਏ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ, ਧੀਆਂ ਭੈਣਾਂ ਵਾਲਾ ਘਰ ਸੀਗਾ, ਦੂਜੇ ਘਰੇ ਜਾਣਾ ਪਿਆ।
ਸੁਖਵਿੰਦਰ ਜੀ ਦੂਜੇ ਘਰੇ ਜਾ ਵੜਿਆ, ਉਹਨਾਂ ਨੂੰ ਕਹਿੰਦਾ ਜੀ ਮੈਂ ਰਾਤ ਕੱਟਣੀ ਹੈ। ਉਹ ਕਹਿੰਦੇ ਸਾਡੇ ਤਾਂ ਧੀਆਂ ਭੈਣਾਂ, ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ।
ਆਹੋ, ਓਏ ਉਹਨਾਂ ਨੇ ਵੀ ਦਰਵਾਜ਼ਾ ਬੰਦ ਕਰ ਲਿਆ ਈ।
ਇਹਨੇ ਤੀਜੇ ਘਰੇ ਜਾ ਕੇ ਦਰਵਾਜ਼ਾ ਖੜਕਾਇਆ, ਉਹਨਾਂ ਨੇ ਦਰਵਾਜ਼ਾ ਖੋਲ ਲਿਆ। ਜਾ ਕੇ ਪਤਾ ਕੀ ਕਹਿੰਦਾ?
ਕਹਿੰਦਾ ਕੰਮ ਕੀ ਆ?
ਕਹਿੰਦਾ ਜੀ ਤੁਹਾਡੇ ਧੀਆਂ ਭੈਣਾਂ ਹੈਗੀਆਂ?
ਕੰਮ ਕੀ ਆ?
ਕਹਿੰਦਾ ਜੀ ਰਾਤ ਕੱਟਣੀ ਆ। ਬਦਤਮੀਜ਼ ਕਿਸੇ ਥਾਂ ਦਾ, ਬੋਲਣ ਦੀ ਅਕਲ ਨਹੀਂ ਗੀ,
ਬਸ ਕਰਿਆ ਕਰ।
ਓਏ ਯਾਰ, ਇਹ ਕਮਾਲ ਸੀ। ਓਏ ਹੋਏ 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 ਹੋਏ, ਇਹ ਓਏ ਹੋਏ, ਮਜ਼ਾ ਆ ਗਿਆ।
ਮਜ਼ਾ ਆ ਗਿਆ।
ਤੁਰ ਫਿੱਟੇ ਮੂੰਹ, ਉਹ ਲਾਣਤੀ ਨਾ ਹੋਵੇ ਤਾਂ।
ਘੁੱਟ ਖਾ ਲੈਣੀ ਸੀ, ਮਿੰਨਤਾਂ ਕਰਕੇ ਛੜਾਇਆ।
ਉਹ ਬਸ ਕਰਿਆ ਕਰ।
ਹੁਣ ਦੱਸ ਕੀ ਕਹਿੰਦਾ ਸੀ?
ਇਹ ਵਿੱਕੀ ਨੇ ਪਾਈ ਸੀ
ਉਹ ਲਾਣਤੀ, ਆਪਦੇ ਜੰਮਣੇ ਦੀ ਗੱਲ ਦੱਸ ਇਹਨਾਂ ਨੂੰ।
ਹਾਂ,
ਇਹ ਮਰਾਸੀ
ਆਫ ਰਿਕਾਰਡ ਹੈ।
ਆਫ ਰਿਕਾਰਡ।
ਪੁੱਛਦੇ ਵੀ ਕਿੱਥੇ ਜੰਮੇ ਤੁਸੀਂ?
ਉਹ ਜੰਮਣਾ ਵੱਡਿਆਂ ਦਾ ਜੰਮਣਾ, ਪਵਿੱਤਰ ਰੂਹਾਂ ਦਾ ਜੰਮਣਾ, ਵੱਡੇ ਲੋਕਾਂ ਦਾ ਜੰਮਣਾ ਹੁੰਦਾ, ਸਾਡੇ ਵਰਗੇ ਗਰੀਬਾਂ ਦਾ ਕਾਹਦਾ ਜੰਮਣਾ?
ਕਿਉਂ ਤੁਹਾਡੇ ਜੰਮਣੇ ਨੂੰ ਖੁਰਕ ਪਈ ਐ?
ਆ ਮੌਸਮ ਠੰਡਾ ਹੋਵੇ ਤਾਂ ਜੰਮ ਪੈਂਦੇ ਆ, ਗਰਮੀ ਵਾਲੀ ਹੋਵੇ ਕੈਂਸਲ ਵੀ ਕਰ ਦੇਈਦਾ।
ਤੁਰ ਫਿੱਟੇ ਮੂੰਹ, ਤੁਰ ਫਿੱਟੇ ਮੂੰਹ,
ਗਰਮੀ ਬੜੀ ਪੈਂਦੀ ਆ, ਆ ਝੁਲਸੇ ਪਏ ਆ ਗਰਮੀ 'ਚ, ਐਸੇ ਗੱਲੋਂ ਅਸੀਂ ਤਾਂ ਜੰਮਦੇ ਹੀ ਨਹੀਂ।
ਲਾਣਤੀ ਨਾ ਹੋਵੇ ਤਾਂ। ਉਹ ਤੁਰ ਫਿੱਟੇ।
ਓਏ ਅਸੀਂ ਜੰਮਦੇ ਨਹੀਂ,
ਉਹ ਕਿਉਂ ਤੁਸੀਂ ਜੰਮਦੇ ਨਹੀਂ? ਤੁਹਾਡਾ ਕੀ ਹੁੰਦਾ?
ਸਾਡੀਆਂ ਦਾਬਾਂ ਲੱਗਦੀਆਂ, ਝੋਨੇ ਦੇ ਝਾੜ ਵਾਂਗੂ ਲੈਨੇ ਆ, FCI 'ਚ ਹੀ ਮਿਲਦੇ ਆ।
ਬਸ ਕਰਿਆ ਕਰ। ਤੁਰ ਫਿੱਟੇ ਮੂੰਹ, ਇੱਥੇ ਰੱਖ।
ਅੱਜ ਕੱਲ ਟੋਟ ਪਈ ਹੋਈ ਆ, ਬਾਰਦਾਨਾ ਮੁੱਕਿਆ ਈ।
ਹਲਾਓ ਕਾਹਤੋਂ ਬਈ? ਲਾਣਤੀ ਨਾ ਹੋਵੇ।
ਆਪਦਾ ਦੱਸ।
ਉਹ ਸਾਡੇ ਜੰਮਣੇ।
ਇੱਕ ਮਿੰਟ ਜ਼ਰਾ, ਇੱਕ ਮਿੰਟ ਆ, ਮੈਨੂੰ ਫੋਨ ਵਿਖਾਈ, ਫੋਨ ਵਿਖਾਈ। ਰੰਧਾਵਾ ਸਾਹਿਬ, ਤੁਸੀਂ Randhawa Reaction ਦੇ ਓਨਰ ਜੇ, ਤੁਹਾਡੇ ਨਾਂ ਦੇ ਉਹਦੇ ਚੈਨਲ ਹੈ ਆ।
ਉਹ
ਤੁਹਾਨੂੰ ਕਾਲ ਹੁਣ ਆਈ ਹੈ ਤੇ ਮੈਂ ਵੇਖਿਆ ਹੈ ਕਿ ਗੂੰ ਗੂੰ ਕਰੀ ਜਾਂਦਾ ਹੈ। ਡੈਵੋ ਲਾਈਟਾਂ ਵਾਲਾ ਫੋਨ ਜਿਹੜਾ ਇਹਦਾ ਤੇ ਬੰਦ ਹੋ ਗਿਆ, ਦੌਰ ਖਤਮ ਹੋ ਗਿਆ ਹੈ।
ਇਹ ਸਾਰੇ ਉਹ ਲੋਕ ਰੱਖਦੇ ਨੇ ਜਿਨ੍ਹਾਂ ਨੇ 1970 'ਚ ਜਵਾਨੀ ਹੰਡਾਈ ਹੁੰਦੀ ਹੈ ਨਾ।
ਲਓ ਭਾਈਜਾਨ, ਉਹ ਕਾਲ ਆਉਣ ਡਈ ਹੈ ਤੇ ਵੇਖੋ ਨਾਲ ਫਲੈਸ਼ ਲਾਈਟ ਵਿੱਚ ਮੱਕੇ ਮਾਰਨ ਡਈ ਹੈ। ਐ ਜੇ ਬਾਜਵੇ ਦੇ ਝਟਕੇ, ਆਪਣਾ ਰੰਧਾਵੇ ਦੇ ਝਟਕੇ, ਕਿਆ ਬਾਤ ਹੈ।
ਰੰਧਾਵੇ
ਯਾਰ, ਇਹ ਕੰਮ ਕਰੀਦਾ ਨਾ ਤੇ ਲੈਦਾ ਫਿਰ ਸਿੰਮਾਂ ਰੱਖੀਆਂ ਹੋਈਆਂ ਵਾ।
ਕਿਹੜਾ ਕੰਮ ਕਰਦਾ ਜਿਹਨੂੰ ਵੱਖਰੀਆਂ ਵੱਖਰੀਆਂ ਸਿੰਮਾਂ
ਕਿਹੜਾ ਕੰਮ ਕਰਦੇ ਕੋਈ?
ਰੋਂਗ ਕੰਪਨੀ ਵਿੱਚ ਨਾ।
ਰੱਖੀਆਂ?
ਪੁੱਠਾ ਕੰਮ ਤੇ ਨਹੀਂ ਕਰਦੇ ਕੋਈ?
ਕਿਹੜੇ ਕੰਮ ਕਰ ਬਾਜਵਾ ਸਾਹਿਬ? ਸਿੰਮਾਂ ਵੀ ਚਾਰ ਪੈਂਦੀਆਂ ਉੱਤੇ, ਉਹ ਵੇਖੋ ਤੇ ਸਹੀ,
ਅੱਲਾਹ ਅਕਬਰ, ਚਾਰ ਸੀਮਾਂ।
ਚੱਲ ਦੱਸ ਰਿਹਾ।
ਚਾਰ ਸਿੰਮਾਂ ਵਾਲਾ ਫੋਨ ਹੈ ਜੀ ਬਾਜਵਾ ਆਪਣਾ ਰੰਧਾਵਾ ਸਾਹਿਬ ਕੋਲ। ਉਹ ਰੰਧਾਵਾ ਸਾਹਿਬ, ਬਾਕੀ ਤੇ ਚਲੋ ਠੀਕ ਹੈ, ਤੇ ਪਾਈਆਂ ਸਾਹ ਚਾਰੇ ਇੱਕੋ ਕੰਪਨੀ ਦੀਆਂ ਨੇ ਜਿਹਦੇ 'ਚ ਲੱਗੇ ਨੇ।
ਆਹੋ ਭਾਈ, ਸਹੀ ਹੈ, ਨਮਕ ਹਲਾਲ ਕਰਨ ਡਏ ਨੇ।
ਤੋਬਾ ਤੋਬਾ। ਬਾਕੀ ਯਾਰ ਸਪੋਰਟ ਕਰੋ ਯਾਰ ਰੰਧਾਵਾ ਸਾਹਿਬ ਨੂੰ, ਫੋਨ ਲੈ ਕੇ ਦਈਏ ਕੋਈ ਚੰਗਾ ਫੋਨ ਲੈ ਕੇ ਦਈਏ ਇਹਨਾਂ ਨੂੰ, ਕੋਈ 8 ਸਿੰਮਾਂ ਵਾਲਾ।
ਹਾਂਜੀ, ਰੰਧਾਵਾ ਸਾਹਿਬ ਸਪੈਸ਼ਲ ਸਪੋਰਟ। ਆਹੋ।
ਦੀਆਂ ਗੱਲਾਂ ਸੁਣ।
ਨੋਟ ਕਰ ਲਓ।
ਉਹ ਮੈਂ ਕਿਹਾ ਅਸੀਂ ਜਦੋਂ ਜੰਮੇ, ਉਹ ਜਦੋਂ ਅਸੀਂ ਜੰਮੇ ਭੁੱਖਿਆਂ ਨੂੰ ਲੰਗਰ, ਉਹ ਪਿਆਸਿਆਂ ਨੂੰ ਪਾਣੀ, ਉਹ ਮੈਂ ਕਿਹਾ ਨੰਗਿਆਂ ਨੂੰ ਕੱਪੜੇ।
ਜਦੋਂ ਇਹ ਜੰਮੇ, ਭੁੱਖਿਆਂ ਨੂੰ ਲੰਗਰ, ਛਬੀਲਾਂ, ਇੱਕ ਦਾਨ ਭੁੱਲਿਆ ਫਿਰਦਾ, ਕੁਆਰਿਆਂ ਨੂੰ ਰਿਸ਼ਤੇ, ਛੜਿਆਂ ਨੂੰ ਕਰੇਵੇ।
ਉਹ ਕਿਹੜਾ? ਬਸ ਕਰਿਆ ਕਰ, ਬਸ ਕਰ ਜਾ, ਲਾਹਨਤੀ ਨਾ ਹੋਵੇ ਤਾਂ।
ਇੱਕ ਉਸ ਬਾਈ ਨੂੰ ਕਰਾ ਦੇ, ਇੱਕ ਮੈਨੂੰ ਕਰਾ ਦੇ ਬਾਈ ਬਣ ਕੇ, ਵਿਹਲਾ ਹੀ ਤੁਰਿਆ ਫਿਰਦਾ।
ਉਹ ਬਸ ਕਰਿਆ ਕਰ।
ਹੋਰ ਕੀ ਆ ਦੱਸ, ਜੰਮੇ ਕਿੱਥੇ?
ਓਏ ਅਸੀਂ ਜੰਮੇ ਚੜੇਕਾ, ਉਹ ਵੀ ਚੜੇਕਾ, ਉਹ ਵੀ ਚੜੇਕਾ, ਵੱਡਾ ਬਾਬਾ ਵੀ ਚੜੇਕਾ।
ਡੈਡੀ, ਦਾਦਾ, ਵੱਡਾ ਬਾਬਾ, ਤੁਸੀਂ ਸਾਰੇ ਚੜੈਕ ਹੀ ਜੰਮੇ ਆ। ਮੈਂ ਹਿਸਾਬ ਲਾ ਲਿਆ, ਤੁਹਾਡੀ ਬੁੜੀ ਦਾ ਰੂਟ ਹੀ ਚੜੈਕ ਵਾਲਾ ਏ।
ਆਹੋ। ਲਾਇਆ ਕਿਹੜਾ? ਬਸ ਕਰ,
42 ਸੀਟਾਂ ਵਾਲੀ ਮਿੰਨੀ ਆ, ਲੋਕਲ ਹੀ ਚੱਲਦੀ ਐ, ਵੱਡਾ ਪਰਮਿਟ ਨਹੀਂ ਮਿਲਿਆਗਾ।
ਦੁਰ ਫਿੱਟੇ ਮੂੰਹ, ਲਾਹਨਤੀ ਨਾ ਹੋਵੇ ਤਾਂ। ਬਸ ਕਰ ਜਾ, ਉਹ ਲਾਹਨਤੀ ਨਾ ਹੋਵੇ।
ਹੋਰ ਕੀ ਐ ਦੱਸ? ਉਹ ਲੈ ਹੋਰ ਸੁਣ, ਉਹ ਮੇਰੇ ਸੁਣ ਲੈ ਵਿਆਹ ਦੀ,
ਹੋਰ ਸੁਣਾ ਦੇ। ਆਹ ਤੇਰੇ ਵਿਆਹ ਦੀ ਗੱਲ ਸੁਣਾ, ਤੈਨੂੰ ਵੇਖਣ ਵਾਲੇ ਆਏ ਸੀ ਮੈਂ ਸੁਣਿਆ।
ਵੇਖਣ ਵਾਲੇ ਆਉਂਦੇ ਰਹਿੰਦੇ ਆ।
ਆਹੋ।
ਐਤਕੀ ਮੇਰੇ ਵਿਚੋਲੇ ਨੇ ਬਾਬਾ ਜੀ ਕਹਿਤਾ ਮੈਨੂੰ, ਕਹਿੰਦਾ ਐਤਕੀ ਕੋਈ ਚਲਾਤ ਨਾ ਮਾਰਦੀ ਕਾਕਾ, ਹਰੇਕ ਗੱਲ ਦਾ 3 ਗੁਣਾ ਵਧਾ ਵਧਾ ਜਵਾਬ ਦੇ ਦੀ।
ਅੱਛਾ, ਕੀ ਕਹਤਾ? ਤੂੰ ਬੋਲਦਾ ਵੱਧ ਫੇਰ ਬਈ।
ਮੇਰੇ ਸਾਹਮਣੇ ਕੁੜੀ ਦਾ ਪਿਓ ਬੈਠ ਗਿਆ, ਕਹਿੰਦਾ ਕਾਕਾ ਜੀ ਕੁਝ ਉਚਰੋ।
ਹਲਾ ਫੇਰ ਬਈ। ਕਦੋਂ ਚਿਰੋ ਲਾਹਨਤੀਆ, ਇਹ ਕੀ?
ਮੈਂ ਕਿਹਾ ਉਚਰੋ ਮੁਚਰੋ ਕੁਚਰੋ, ਇਹ ਕੀ ਮੇ ਕੀ ਢੇਕੀ।
ਉਹ ਮੈਨੂੰ ਸਮਝ ਨਹੀਂ ਲੱਗੀ।
ਤੈਨੂੰ ਸਮਝ ਕਾਹਦੀ ਲੱਗਣੀ, ਉਹ ਐਡਾ ਵਿਦਵਾਨ ਬੰਦਾ, ਸਮਝ ਤਾਂ ਉਹਨੂੰ ਨਹੀਂ ਲੱਗੀ।
ਹਲਾ ਫੇਰ ਬਈ।
ਮੈਨੂੰ ਕਹਿੰਦਾ ਕਾਕਾ ਜੀ ਤੁਹਾਡਾ ਕਾਰੋਬਾਰ ਕਿੱਡਾ ਕੁ ਹੈ?
ਅੱਛਾ, ਤੂੰ ਦੱਸਤਾ।
ਮੈਂ ਕਿਹਾ ਜੀ ਵੱਡਾ ਫੈਲਿਆ ਹੋਇਆ ਕਾਰੋਬਾਰ ਹੈ।
ਕਿੱਥੇ ਕਿੱਥੇ?
ਮੈਂ ਕਿਹਾ ਜੀ ਦਿੱਲੀ, ਬੰਬੇ ਤੇ ਕਲਕੱਤੇ।
ਫੇਰ ਤਾਂ ਪਾਪਾ ਜੀ ਦੇ ਬੜੀ ਟੈਨਸ਼ਨ ਰਹਿੰਦੀ ਹੋਣੀ ਆ।
ਭਾਪੇ ਤੇ ਵਾਹਵਾ ਟੈਨਸ਼ਨ ਰਹਿੰਦੀ ਆ।
ਤੇ ਪਾਪਾ ਜੀ ਕਿੱਥੇ ਰਹਿੰਦੇ ਆ?
ਇੱਕ ਦਿੱਲੀ, ਬੰਬੇ, ਇੱਕ ਕਲਕੱਤੇ।
ਲਾਹਨਤੀ ਨਾ ਹੋਵੇ ਤਾਂ।
ਸਾਡੇ ਭਾਪੇ ਵੀ ਤਿੰਨ ਹੀ ਆ।
ਦੁਰ ਫਿੱਟੇ ਮੂੰਹ,
ਜਿਵੇਂ ਕਾਰੋਬਾਰ ਵੱਡਾ ਉਵੇਂ ਭਾਪੇ ਬਾਹਲੇ ਆ।
ਬਸ ਕਰਿਆ ਕਰ, ਲਾਹਨਤੀ ਨਾ ਹੋਵੇ ਤਾਂ।
ਭਾਪਿਆਂ ਦਾ ਅਸੀਂ ਛਿੱਟਾ ਦਿੱਤਾ ਹੋਇਆ, ਜਿੱਥੇ ਡਿੱਗ ਪਏ ਉੱਥੇ ਉੱਗ ਪਏ, ਦੋ ਚਾਰ ਤਾਂ ਇੱਥੋਂ ਹੀ ਨਿਕਲ ਆਉਣੇ ਆ।
ਬਸ ਕਰਿਆ ਕਰ, ਲਾਹਨਤੀ ਨਾ ਹੋਵੇ।
ਤੁਸੀਂ ਲੈ ਜਾਓ, ਇੰਨੇ ਸਾਂਭੇ ਨਹੀਂ ਜਾਂਦੇ।
ਉਹ ਦੁਰ ਫਿੱਟੇ ਮੂੰਹ, ਉਹ ਲਾਹਨਤੀ।
ਹੋਰ ਕੀ ਆ ਦੱਸ? ਉਹ ਫੇਰ ਅਸੀਂ ਕੁੜੀ ਵੇਖਣ ਚੱਲ ਗਏ।
ਆਲਾ ਤੁਸੀਂ ਕੁੜੀ ਵੇਖਣ ਚੱਲ ਗਏ।
ਆ ਮੈਨੂੰ ਤੇ ਕੁੜੀ ਨੂੰ ਉਹਨਾਂ ਨੇ ਕਮਰੇ 'ਚ ਤਾੜਤਾ।
ਓਏ ਲਾਹਨਤੀਆ, ਤਾੜਦੇ ਨਹੀਂ ਹੁੰਦੇ, ਉਹ ਨਵਾਂ ਜ਼ਮਾਨਾ ਚੱਲਿਆ, ਗੱਲਬਾਤ ਕਰਨ ਵਾਸਤੇ ਅੰਦਰ ਬਿਠਾਉਂਦੇ ਹੀ।
ਲੈ ਗੱਲਬਾਤ ਕਰਨ ਲਈ ਸਾਨੂੰ ਬਿਠਾਲਤਾ।
ਹਲਾ ਫੇਰ ਬਾਈ।
ਅੱਧਾ ਪੌਣਾ ਘੰਟਾ ਸੰਗਦੀ ਨਾ ਉਹ ਬੋਲੀ ਨਾ ਬੋਲਿਆ ਮੈਂ।
ਹਲਾ ਫੇਰ ਤੂੰ?
ਫਿਰ ਪੌਣੇ ਕੁ ਘੰਟੇ ਬਾਅਦ ਸੰਗਦੀ ਸੰਗਦੀ ਉਹ ਬੋਲੀ ਆ।
ਉਹ ਕੀ ਕਹਿੰਦੀ?
ਮੈਨੂੰ ਕਹਿੰਦੀ ਵੀਰ ਜੀ ਤੁਸੀਂ ਕਿੰਨੇ ਭੈਣ ਭਾਈ ਹੋ?
ਲਾਹਨਤੀ ਨਾ ਹੋਵੇ ਤਾਂ।
ਫੇਰ ਕੀ ਕਹਤਾ ਈ?
ਫਿਰ ਮੈਂ ਵੀ ਕਹਤਾ, ਮੈਂ ਕਿਹਾ ਭੈਣੇ ਪਹਿਲਾਂ ਤਿੰਨ ਸੀ, ਤੇਰੇ ਸਣੇ ਚਾਰ ਹੋਵਾਂਗੇ। ਫਿਰ ਅਸੀਂ ਚੁੰਨੀ ਚੜਾ ਕੇ ਲਿਆਂਦੀ ਆ, ਨਹੀਂ ਰੱਖੜੀ ਬੰਨ ਲਿਆਉਣੀ ਸੀ।
ਹੁਣ ਚਾਰ ਹੋ ਗਏ ਆ।
ਉਹ ਵਿਆਹ ਹੋ ਗਿਆ, ਘਰੇ ਆ ਗਈ, ਕਹਿੰਦੀ ਜੀ ਮੈਂ ਕਿਸੇ ਮਹਿੰਗੀ ਥਾਂ ਤੇ ਘੁੰਮਣ ਆਈ।
ਉਹ ਨਾ ਵਿਆਹ ਹੋ ਗਿਆ, ਘਰੇ ਆ ਗਈ। ਆ ਲਾਣਤੀਆ ਗਰਮੀ ਜ਼ਿਆਦੇ ਆ, ਤੂੰ ਘੁਮਾਤੀ ਫਿਰ।
ਫਿਰ ਘੁਮਾਉਣੀ ਸੀ ਬਾਈ ਜੀ, ਘਰ ਵਾਲੀ ਦੀ ਗੱਲ ਮੋੜ ਕੇ ਦੰਦ ਥੋੜੀ ਬਣਾਉਣੇ ਆ।
ਸਹੀ ਗੱਲ ਆ।
ਮੈਂ ਮਹਿੰਗੀ ਥਾਂ ਘੁਮਾਈ,
ਉਹ ਮਹਿੰਗੀ ਥਾਂ ਲੈ ਗਿਆ ਅਮਰੀਕੇ, ਕੈਨੇਡੇ ਲੈ ਗਿਆ ਈ, ਇੰਗਲੈਂਡ ਲੰਘ ਗਿਆ ਈ, ਲੈ ਕੇ ਕਿੱਥੇ ਗਿਆ?
ਉਹ ਤੋਂ ਮਹਿੰਗੀ ਥਾਂ, ਸਭ ਤੋਂ ਮਹਿੰਗੀ ਥਾਂ, ਉਹ ਤੋਂ ਵੀ ਮਹਿੰਗੀ ਥਾਂ, ਪੈਟਰੋਲ ਪੰਪ ਤੇ।
ਲਾਣਤੀ ਨਾ ਹੋਵੇ ਤਾਂ ਬਸ ਕਰਿਆ ਕਰ।
ਮੈਂ ਕਿਹਾ ਆਹ ਹੀ ਮਹਿੰਗਾ ਏ, ਇੱਥੇ ਹੀ ਘੁੰਮ ਲਾ।
ਉਹ ਤੁਰ ਪਿੱਟੇ
ਉਹ ਘੁਮਾ ਕੇ ਲਿਆਂਦੀ, ਘਰੇ ਲਾਤੀ।
ਖੁਸ਼ ਹੋ ਗਈ।
ਖੁਸ਼ ਕਾਹਦੀ ਹੋਈ, ਘਰੇ ਕਲੇਸ਼ ਕਰ ਲਿਆ।
ਅੱਛਾ ਕਲੇਸ਼ ਕਰ ਲਿਆ, ਗੱਲ ਨਹੀਂ ਬਣੀ।
ਕਹਿੰਦੀ ਗੱਲ ਨਹੀਂ ਬਣੀ, ਕਿਸੇ ਹੋਰ ਮਹਿੰਗੀ ਥਾਂ ਚੱਲੋ।
ਫੇਰ ਉਦੋਂ ਹੀ ਮਹਿੰਗੀ ਥਾਂ ਲੈ ਗਿਆ ਈ, ਲੈ ਕੇ ਕਿੱਥੇ ਗਿਆ?
ਫਿਰ ਮੈਂ ਵੱਧ ਮਹਿੰਗੀ ਥਾਂ ਗਿਆ, ਫਿਰ ਮੈਂ ਗੈਸ ਏਜੰਸੀ ਲੈ ਗਿਆ।
ਬਸ ਕਰਿਆ ਕਰ।
ਮੈਂ ਕਿਹਾ 1200 ਦਾ ਇਹ ਹੋਇਆ ਪਿਆ, ਮਾਰੋ ਪਾਥੀਆਂ ਨਾਲ ਮੱਥਾ।
ਤੁਰ ਪਿੱਟੇ ਮੂੰਹ, ਉਹ ਤੁਰ ਪਿੱਟੇ ਮੂੰਹ।
ਹੁਣ ਤੇ ਸਬਸਿਡੀ ਵੀ ਕੱਟੀ ਗਈ, ਹੋਰ ਕੀ ਆ ਦੱਸ।
ਲਾਣਤੀਆ, ਉਹ ਲਾਣਤੀਆ, ਇੱਕ ਦਿਨ ਭਰਜਾਈ ਨੂੰ ਡਾਕਟਰ ਦੇ ਲਈ ਫਿਰਦਾ ਸੀ, ਕੀ ਹੋ ਗਿਆ?
ਉਹ ਕਾਹਦੀ ਗੱਲ ਆ, ਤੇਰੀ ਭਰਜਾਈ ਦੇ ਲੀਵਰ ਚ ਆ ਗਈ ਪੱਥਰੀ, ਡਾਕਟਰ ਕਹਿੰਦਾ ਪੱਥਰੀ ਕੱਢਣੀ ਪਊ।
ਹਲਾ ਦੀਵਰ ਚ ਪਥਰੀ ਆ ਗਈ, ਪਥਰੀ ਕੱਢਣੀ ਪੈਂਦੀ ਆ ਬਈ।
ਉਧਰੋਂ ਤੇਰੀ ਭਰਜਾਈ ਨੂੰ ਕਿਸੇ ਨੇ ਰਾਇ ਦੇਤੀ, ਕਹਿੰਦੇ ਵੀ ਬੀਅਰ ਪੀਣ ਨਾਲ ਪੱਥਰੀ ਖੁਰ ਜਾਂਦੀ ਹੈ।
ਅਲਾ ਫੇਰ ਆ ਮੈਨੂੰ ਵੀ ਪਤਾ ਲੱਗਿਆ, ਕਹਿੰਦੇ ਬੀਅਰ ਪੀਣ ਨਾਲ ਪਥਰੀ ਖੁਰ ਜਾਂਦੀ ਆ।
ਆ ਤੇ ਉਹ ਮਾਂ ਦੀ ਧੀ ਸਵੇਰੇ ਵੀ ਬੀਅਰ, ਦੁਪਹਿਰੇ ਵੀ ਬੀਅਰ, ਸ਼ਾਮੀ ਵੀ ਬੀਅਰ ਤੇ ਰਾਤੀ ਵੀ ਬੀਅਰ, ਬੀਅਰਾਂ ਤੇ ਹੋ ਗਈ।
ਉਹ ਤੇਰੀ ਬੀਰਾਂ ਤੇ ਹੋ ਗਈ। ਹਲਾ ਫੇਰ
ਮੈਂ ਮਹੀਨੇ ਕੁ ਬਾਅਦ ਡਾਕਟਰ ਕੋਲੇ ਫੇਰ ਲੈ ਗਿਆ।
ਡਾਕਟਰ ਕੀ ਕਹਿੰਦਾ?
ਡਾਕਟਰ ਕਹਿੰਦਾ ਜੀ ਪੱਥਰੀ ਤੋਂ ਪਹਿਲਾਂ ਹੁਣ ਇਹਨਾਂ ਦਾ ਲੀਵਰ ਕੱਢਣਾ ਪੈਣਾ ਹੈ, ਸਾਰਾ ਹੀ ਸੜਿਆ ਪਿਆ ਏ, ਦਾਰੂ ਸਸਤੀ ਪੀਲੀ ਲੱਗਦੀ, 31 ਮਾਰਚ ਵਾਲੀ ਸੀ, ਇਹ ਜੇ ਕੰਮ ਕਰਦੀ ਆ।
ਲਾਣਤੀ ਨਾ ਹੋਵੇ ਤਾਂ ਬਸ ਕਰਿਆ ਕਰ। ਲਾਣਤੀ ਨਾ ਹੋਵੇ, ਉਹ ਬਸ ਕਰਿਆ ਕਰ। ਉਹ ਲਾਣਤੀਆ ਇਹੋ ਜਿਹੇ ਕੰਮ ਕਰਦੀ।
ਆਹ
ਪਰਸੋਂ ਚੌਥੇ ਮੈਂ ਬਾਜ਼ਾਰ 'ਚ ਗਿਆ ਤੇ ਉਹ ਮੈਂ ਕਿਸੇ ਓਪਰੇ ਜਿਹੇ ਬੰਦੇ ਨਾਲ ਜਾਂਦੀ ਵੇਖ ਲਈ।
ਆਹੋ, ਉਹ ਕਾਹਦਾ ਓਪਰਾ ਬੰਦਾ, ਮੈਂ ਹੀ ਉਹਨੂੰ ਕਹਿ ਬੈਠਾ।
ਕੀ ਕਹਿ ਬੈਠਾ?
ਮੈਂ ਕਿਹਾ ਭਗਵਾਨ ਨੇ ਹਲਕੀ ਜੀ ਭਾਰੀ ਹੋ ਗਈ, ਓਂ ਕਰ ਜੋਗਾ ਕਰ ਲੈ।
ਆ ਯੋਗਾ ਕਰਨਾ, ਕਹਿੰਦੇ ਸਰੀਰ ਘਟ ਜਾਂਦਾ, ਭਾਰੀ ਹੋ ਗਈ ਆ, ਯੋਗਾ ਕਰ ਲੈ।
ਮੈਂ ਕਹਤਾ ਜੋਗਾ ਕਰ ਲੈ।
ਹਲਾ ਯੋਗਾ ਕਰ ਲੈ ਫੇਰ,
ਸਵੇਰੇ ਮੈਂ ਉਹਨੂੰ ਕਿਹਾ ਜੋਗਾ ਕਰ ਲੈ, ਆਥਣੇ ਜੇ ਉਹਨੇ ਮਹਿੰਦਰ ਸਿੰਘ ਕਾ ਜੋਗਾ ਕਰ ਲਿਆ।
ਹਲਾ ਫੇਰ ਕੀ ਹੋਵੇ ਤਾਂ ਬਸ ਕਰਿਆ ਕਰ।
ਹੁਣ ਉਹ ਜੋਗੇ ਨਾਲ ਹੀ ਰਹਿੰਦੀ ਆ, ਜੋਗੇ ਕੋਲੇ ਹੀ ਜਾਂਦੀ ਆਉਂਦੀ ਆ, ਜੋਗੇ ਨੂੰ ਜੋਗਾ ਜੀ ਕਹਿੰਦੀ ਆ, ਮੈਨੂੰ ਭਾਜੀ ਕਹਿ ਗਈ ਇੱਕ ਦਿਨ।
ਬੇਟੇ ਮੂੰਹ ਤੈਨੂੰ
ਅੱਛਾ ਇਹ ਬੰਦਾ ਭਾਰਾ ਜਿਹਾ ਸੀ,
ਆਹੋ ਮੋਟਾ ਜਿਹਾ ਸੀਗਾ ਬੰਦਾ।
ਜੋਗਾ ਹੀ ਸੀ, ਉਹਦੇ ਨਾਲ ਹੀ ਰਹਿੰਦੀ ਆ, ਇਹ ਜੀਆਂ ਗੱਲਾਂ ਕਰਦੀ ਆ, ਸਿੱਧਰੀ ਕਿਸੇ ਥਾਂ ਦੀ।
ਉਹ ਤੁਰ ਫਿੱਟੇ ਮੂੰਹ, ਉਹ ਬਸ ਕਰ ਜਾ। ਉਹ ਲਾਣਤੀਆ, ਉਹ ਬਹੁਤ ਗੱਲਾਂ ਸੁਣਾ ਲੀਆਂ। ਉਹ ਤੁਹਾਡਾ ਪਿੰਡ ਬੜਾ ਮਸ਼ਹੂਰ ਈ
ਆ ਪਹਿਲਾਂ ਸਾਡੇ ਪਿੰਡ ਤੋਂ ਪਹਿਲਾਂ ਆਪਦੇ ਦੀ ਸੁਣ ਲੈ ਬਾਈ ਜੀ, ਇਹਦੇ ਦਾਦੇ ਦੀ ਸੁਣਾਉਣ ਲੱਗੇ ਆ।
ਆ। ਸਾਡੇ ਪਿੰਡ ਦੀ ਸੁਣਾ ਆ, ਮੇਰੇ ਦਾਦੇ ਦੀ ਸੁਣ ਲਓ ਜੀ।
ਆ ਇੱਕ ਦਿਨ ਲਫਾਫਾ ਸਿਰ ਤੇ ਪਾ ਲਿਆ ਤੇ ਨਹਾਈ ਜਾਵੇ।
ਆਹਾ ਹਲਾ ਫੇਰ ਬਈ
ਮੈਂ ਕਿਹਾ ਚਾਚਾ ਕੀ ਗੱਲ ਲਫਾਫਾ ਸਿਰ ਤੇ ਪਾ ਕੇ ਨਹਾਈ ਜਾਂਦਾ?
ਤੈਨੂੰ ਕੀ ਕਹਿੰਦਾ?
ਕਹਿੰਦਾ ਸ਼ੇਰਾ ਮੈਂ ਸੋਚਦਾ ਅਕਲ 'ਚ ਪਾਣੀ ਨਾ ਪੈ ਜੇ।
ਬਸ ਕਰਿਆ ਕਰ।
ਮੈਂ ਕਿਹਾ ਤੁਹਾਡੇ ਕੋਲੇ ਅਕਲ ਹੈਗੀ ਕਿੱਥੇ ਆ, ਬੇਅਕਲੇ ਕਿਸੇ ਥਾਂ ਦੇ।
ਤੁਰ ਫਿੱਟੇ ਮੂੰਹ, ਲਾਣਤੀ ਨਾ ਹੋਵੇ ਤਾਂ।
ਪਿੱਛੇ ਜੇ ਸਰਪੰਚੀ 'ਚ ਖੜ ਗਿਆ,
ਉਹ ਸਰਪੰਚੀ 'ਚ ਖੜਨਾ ਪਿਆ, ਨਾਲ ਹੀ ਮੈਂ ਖੜ ਗਿਆ।
ਨਾਲ ਹੀ ਆਪ ਖੜ ਗਿਆ।
ਮੈਂ ਬਾਪੂ ਖੜਾ, ਮੈਂ ਕਾਹਤੋਂ ਪਿੱਛੇ ਰਵਾਂ?
ਇਹ ਜਿੱਤ ਗਿਆ ਤੇ ਇਹਦਾ ਬਾਪੂ ਸਰਪੰਚੀ 'ਚੋਂ ਹਾਰ ਗਿਆ।
ਉਹ ਬਾਪੂ ਨੇ ਹਾਰਨਾ ਹੀ ਕਿਉਂਕਿ ਮੈਂ ਖੜਾ ਹੀ ਬਾਈ।
ਪਿੰਡ ਦੇ ਲੋਕ ਇਹਦੇ ਬਾਪੂ ਕੋਲੇ ਅਫਸੋਸ ਕਰਨ ਆ ਗਏ, ਕਹਿੰਦੇ ਵੀ ਭਾਈ ਵੋਟਾਂ ਤਾਂ ਅਸੀਂ ਤੈਨੂੰ ਹੀ ਪਾਈਆਂ ਸੀ, ਚੱਲ ਕੋਈ ਨਾ ਤੂੰ ਹਾਰ ਗਿਆ ਮੁੰਡਾ ਜਿੱਤ ਗਿਆ ਈ।
ਹਲਾ ਫੇਰ ਆ ਮੁੰਡਾ ਜਿੱਤਿਆ ਈ।
ਇਹਦਾ ਬਾਪੂ ਬਣਾ ਸਵਾਰ ਕੇ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਵੀ ਆਪਾਂ ਹਾਰ ਗਏ, ਆਪਣਾ ਤਾਂ ਅਹੁਦਾ ਵੱਧ ਗਿਆ।
ਹਲਾ ਉਹਦਾ ਵਧਿਆ ਕਿਵੇਂ?
ਕਹਿੰਦਾ ਜੇ ਜਿੱਤ ਜਾਂਦੇ ਸਰਪੰਚ ਹੋਣਾ ਸੀ, ਹੁਣ ਸਰਪੰਚ ਦੇ ਪਿਓ ਵੱਜਦੇ ਆ।
ਲਾਹਣਤੀ ਕਿਸੇ ਥਾਂ ਦੇ ਹਾਰੇ ਹੋਏ ਸਰਪੰਚ ਬੇਅਕਲੇ।
ਬਸ ਕਰਿਆ ਕਰ। ਉਹ ਦਰ ਫਿੱਟੇ ਮੂੰਹ। ਲੈ ਲੈ।
ਕੇਰਾਂ ਬਾਈ ਜਿਹਦਾ ਬਾਪੂ ਬੱਸ 'ਚ ਸਫ਼ਰ ਕਰੇ, ਵੱਡੀ ਗੱਲ ਸੁਣਾਉਣ ਲੱਗਾ, ਖਤਰਨਾਕ ਗੱਲ ਹੈ।
ਬੱਸ ਦੀ ਸੁਣਾਉਣ ਲੱਗਿਆ। ਅੱਛਾ।
ਬੱਸ 'ਚ ਸਫ਼ਰ ਕਰੇ, ਡਾਕੂਆਂ ਨੇ ਜੰਗਲ 'ਚ ਬੱਸ ਘੇਰ ਲਈ।
ਓਏ ਉਦੋਂ ਡਾਕੂ ਪੈ ਜਾਂਦੇ ਸੀ, ਭਲੇ ਵੇਲੇ ਨਹੀਂ ਸੀ ਉਦੋਂ।
ਉਹ
ਆ ਸਾਰੇ ਡਾਕੂਆਂ ਨੇ ਨਾ ਸਾਰੇ ਬੰਦੇ ਬੱਸ 'ਚੋਂ ਬਾਹਰ ਕੱਢ ਕੇ ਲਾਈਨ 'ਚ ਖੜਾ ਲਏ।
ਉਹ ਲਾਈਨ 'ਚ ਖੜਾ ਲੈ ਫੇਰ ਬਈ।
ਉਹ ਨਾਮ ਪੁੱਛ ਪੁੱਛ ਅਗਲੇ ਗੋਲੀ ਮਾਰਦੇ ਸੀ। ਕਹਿੰਦੇ ਦੱਸ ਵੀ ਤੇਰਾ ਨਾਂ ਕੀ ਹੈ?
ਉਹ ਤੇਰੀ ਹਲਾ ਫੇਰ ਬਈ।
ਉਹ ਕਹਿੰਦਾ ਸੱਜਣ ਸਿੰਘ, ਠਾਹ ਚੱਕ ਗੋਲੀ ਮਾਰੀ।
ਠਾ ਗੋਲੀ ਮਾਰਤੀ।
ਦੂਜੇ ਨੂੰ ਪੁੱਛਿਆ, ਉਹ ਕਹਿੰਦਾ ਜੀ ਮਹਿੰਦਰ ਕੁਮਾਰ, ਠਾਹ ਚੱਕ ਗੋਲੀ।
ਠਾ ਗੋਲੀ ਮਾਰੀ।
ਤੀਜੀ ਥਾਂ ਇੱਕ ਔਰਤ ਖੜੀ ਸੀ, ਕਹਿੰਦਾ ਬੀਬੀ ਤੇਰਾ ਨਾਂ ਕੀ ਹੈ?
ਅੱਛਾ। ਉਹ ਕੀ ਕਹਿੰਦੀ?
ਉਹ ਕਹਿੰਦੀ ਬਿਮਲਾ ਦੇਵੀ।
ਠਾ ਗੋਲੀ ਮਾਰੀ।
ਨਾ ਨਾ, ਉਹਨਾਂ ਨੂੰ ਤਰਸ ਆ ਗਿਆ।
ਹਲਾ ਤਰਸ ਆਇਆ ਕਾਤੋਂ?
ਉਹ ਭਾਈ ਮਾਂ ਵਾਲਾ ਗਾਣਾ ਸੁਣਾ ਕੇ ਗਿਆ ਨਾ, ਉਹ ਬਿਮਲਾ ਦੇਵੀ ਡਾਕੂਆਂ ਦੇ ਸਰਦਾਰ ਦੀ ਮਾਂ ਦਾ ਨਾਂ ਸੀ।
ਆਹਾ। ਆਹਾ, ਮਮਤਾ ਜਾਗ ਪਈ ਆ।
ਉਹਨੇ ਛੱਡਤਾ, ਉਹ ਕਹਿੰਦਾ ਵੀ ਮੇਰੀ ਮਾਂ ਦਾ ਨਾਂ ਹੈ, ਬਿਮਲਾ ਦੇਵੀ ਨੂੰ ਛੱਡ ਦਿਓ।
ਹਲਾ ਅੱਗੇ ਬਈ।
ਭਾਈ ਚੌਥੇ ਨੰਬਰ ਤੇ ਤਾਂ ਬਾਪੂ ਖੜਾ ਸੀ।
ਮੇਰਾ ਬਾਪੂ ਖੜਾ ਹੀ ਫੇਰ।
ਕਹਿੰਦਾ ਦੱਸ ਬਈ ਤੇਰਾ ਨਾਂ ਕੀ ਹੈ?
ਉਹ ਕੀ ਕਹਿੰਦਾ?
ਕਹਿੰਦਾ ਮਹਾਰਾਜ ਨਾਂ ਤੇ ਮੇਰਾ ਜੱਗਾ ਸਿੰਘ ਹੈ, ਉਹ ਲੋਕੀ ਪਿੰਡ 'ਚ ਮੈਨੂੰ ਬਿਮਲਾ ਬਿਮਲਾ ਹੀ ਕਹਿੰਦੇ ਆ।
ਹਾਂ ਹਾਂ।
ਲਾਹਣਤੀ ਕਿਸੇ ਥਾਂ ਦਾ।
ਉਹ ਤਾਂ ਪਿੱਟੇ ਮੂੰਹ।
ਉਹ ਕਹਿੰਦੇ ਤੇ ਦੋ ਗੋਲੀਆਂ ਵੱਧ ਮਾਰੋ।
ਹਲਾਓ ਕਾਤੋਂ ਬਈ?
ਕਹਿੰਦਾ ਸਾਡੀ ਮਾਂ ਦਾ ਨਾਂ ਖਰਾਬ ਕਰਦਾ ਈ, ਫੇਰ ਮਿੰਨਤਾਂ ਕਰਕੇ ਬਚਿਆ ਈ, ਮਸਾਂ ਜਾਨ ਛਡਾਈ ਐ।
ਉਹ ਬਸ ਕਰ ਜਾ, ਬਸ ਕਰਿਆ ਕਰ।
ਉਹ ਜਾਨ ਛਡਾ ਕੇ ਆ ਤੇ ਗਿਆ, ਫੇਰ ਸੋਚਦਾ ਵੀ ਡਾਕੂ ਹੀ ਬਣ ਚੱਲਦੇ ਆ।
ਅੱਛਾ ਫੇਰ? ਉਹ ਡਾਕੂ ਬਣ ਚੱਲਦੇ ਵੀ ਸੌਖਾ ਕੰਮ ਹੈ।
ਡਾਕੂ ਬਣ ਗਿਆ।
ਅੱਛਾ।
ਐਂਬੂਲੈਂਸ ਘੇਰ ਲਈ, ਕਹਿੰਦਾ ਕੱਢ ਦਿਓ ਜਿਹੜਾ ਕੋਈ ਹੈਗਾ।
ਉਹਨਾਂ ਨੇ ਕੀ ਕੱਢਿਆ?
ਉਹਨਾਂ ਨੇ ਬਾਬਾ ਜੀ ਲਾਸ਼ ਕੱਢ ਕੇ ਮੋਢੇ ਤੇ ਧਰਤੀ।
ਮੈਂ ਕਿਹਾ ਲੈ ਜਾ ਇਹੀ।
ਕਹਿੰਦੇ ਸਾਡੇ ਕੋਲ ਆਹ ਹੀ ਆ, ਲੈ ਜਾ।
ਬਸ ਕਰਿਆ ਕਰ।
ਪੱਲਿਓਂ ਪੈਸੇ ਲਾ ਕੇ ਫੂਕ ਕੇ ਆਇਆ। ਵੱਡਾ ਚੌਣਾ ਮੋੜ।
ਉਹ ਲਾੜ ਦਿਆ ਜੋੜਾ ਮੋੜ ਵੀ ਤਾਂ ਡਾਕੇ ਮਾਰਦਾ ਸੀ।
ਉਹ ਚੌਣਾ ਮੋੜ ਲੋਕਾਂ ਦਾ ਹਾਮੀ ਸੀ, ਗਰੀਬਾਂ ਦਾ ਸਾਥ ਦਿੰਦਾ ਸੀ, ਉਹ ਵਧੀਆ ਬੰਦਾ ਸੀ।
ਹਲਾ ਲਾਣਤੀ ਤਾਂ ਮੈਨੂੰ ਪਤਾ ਹੀ ਨਹੀਂ ਸੀ।
ਲੱਖ ਦੀ ਲਾਹਣਤ ਤੇਰੀ, ਤੈਨੂੰ ਜੌਣੇ ਮੋੜ ਬਾਰੇ ਨਹੀਂ ਪਤਾ।
ਦੁਰ ਫਿੱਟੇ ਮੂੰਹ। ਹਲਾ ਨਹੀਂ ਪਤਾ।
ਐਡਾ ਵੱਡਾ ਸੂਰਮਾ ਸੀ ਆਪਣਾ। ਉਹ ਜੇ ਜੌਣੇ ਮੋੜ ਬਾਰੇ ਜਾਣਨਾ ਚਾਹੁੰਦਾ ਨਾ, ਸਿਨੇਮਿਆਂ 'ਚ ਫਿਲਮ ਲੱਗੀ ਮੋੜ ਜਾ ਕੇ ਦੇਖ ਆਈ, ਕੀ ਪਤਾ ਮੈਂ ਵੀ ਉਹਦੇ 'ਚ ਕਿਤੇ ਦੈਸੀ ਜਾਵਾਂ।
ਸਹੀ ਗੱਲ ਆ। ਆਹੋ। ਹਾਂ ਲਾਣਤੀਆ। ਉਹ ਮੈਨੂੰ ਪਤਾ ਲੱਗ ਗਿਆ ਤੂੰ ਕਾਹਤੋਂ ਕਹਿਣਾ ਈ।
ਕਾਹਤੋਂ ਕਹਿਣਾ ਈ?
ਓ ਇਹਦਾ ਵੀ ਉਹ ਚ ਰੋਲ ਹੈਗਾ ਹੀ, ਵੇਖ ਆਇਓ ਜਿੱਦਾਂ।
ਉਹ ਬੱਸ ਕਰ, ਮੇਰੀ ਬਾਹਲੀ ਤਾਰੀਫ ਨਾ ਕਰ, ਮੈਨੂੰ ਸੰਗ ਜੀ ਲੱਗੀ ਜਾਂਦੀ ਆ।
ਉਹ ਲਾਣਤੀਆ ਆਪਣੇ ਬੰਦੇ ਸੰਗਦੇ ਨਹੀਂ।
ਆਹੋ।
ਉਹ ਤੂੰ ਗੱਲ ਨਹੀਂ ਸੁਣੀ।
ਕਿਹੜੀ?
ਉਹ ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਉਹ ਐਨਕਾਂ ਤੇ ਮੰਨਦੇ ਮਰਾਸੀ ਸੰਗ ਨਾਲ।
ਆਹਾ, ਸੰਗਦੇ ਨਹੀਂ ਆਪਾਂ, ਜੇ ਸੰਗਦੇ ਹੁੰਦੇ ਫਿਰ ਇੱਥੇ ਥੋੜੀ ਖੜੇ ਹੋਣਾ ਸੀ, ਐਨੀਆਂ ਗੱਲਾਂ ਥੋੜੀ ਸੁਣਾ ਦੇਣੀਆਂ ਸੀ।
ਸਹੀ ਗੱਲ ਆ। ਉਹ ਪਰ ਬੇਟੇ ਸ਼ੇਰ ਸੁਣਾ ਦੇ।
ਲੈ ਸ਼ੇਰ ਸੁਣ ਲੈ, ਸ਼ੇਰ ਆਇਆ ਹੀ।
ਆਹਾ।
ਕਹਿੰਦੇ ਵੀ ਵੇਲ ਤੁਮੇ ਦੀ ਕੌੜੀ ਹੁੰਦੀ,
ਵੇਲ ਤੁਮੇ ਦੀ ਕੌੜੀ ਹੁੰਦੀ, ਵੇਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ,
ਅਸਰ ਹੁੰਦਾ ਵਿੱਚ ਬੀਆਂ। ਵੇਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ।
ਅਸਰ ਹੁੰਦਾ ਵਿੱਚ ਬੀਆਂ।
ਉਹ ਵਿਹੜੇ ਵਡਭਾਗੇ ਹੁੰਦੇ ਜਿਸ ਘਰ ਜੰਮਦੀਆਂ ਧੀਆਂ, ਜਿਸ ਘਰ ਜੰਮਦੀਆਂ ਧੀਆਂ।
ਵਾਹ ਜੀ ਵਾਹ, ਉਹ ਵੇੜੇ ਵਡਭਾਗੇ ਹੁੰਦੇ ਜਿਸ ਘਰ ਜੰਮਦੀਆਂ ਧੀਆਂ।
ਆਪਣੀਆਂ ਧੀਆਂ ਦੇ ਨਾਂ, ਭੈਣਾਂ ਦੇ ਨਾਂ, ਮਾਵਾਂ ਦੇ ਨਾਂ ਤਾੜੀ ਜ਼ਰੂਰ ਮਾਰ ਦਿਓ, ਜ਼ੋਰਦਾਰ ਤਾੜੀ।
ਇੱਕ ਜ਼ੋਰਦਾਰ ਤਾੜੀ ਮਾਰੋ ਜੀ।
ਸਾਡੀਆਂ ਭੈਣਾਂ, ਮਾਵਾਂ, ਸਾਡੀਆਂ ਬੱਚੀਆਂ ਵੱਡੀ ਗਿਣਤੀ 'ਚ ਇਸ ਪੰਡਾਲ 'ਚ ਹਾਜ਼ਰ ਹੈ।
ਸਹੀ ਗੱਲ ਹੈ।
ਤੁਹਾਡੇ ਲਈ ਇਹ ਸ਼ੇਰ ਸੀ।
ਆ ਲਾਣਤੀਆ ਹੋਰ ਗੱਲ ਸੁਣਾ ਦੇ, ਇਹਦਾ ਬਾਪੂ ਦੀ ਸੁਣਾ।
ਬਾਪੂ ਦੀ ਸੁਣ ਲੈ। ਬਾਬਾ ਜੀ ਸਾਡੇ ਬਾਪੂ ਬੜੇ ਵਿਗਿਆਨੀ ਬੰਦੇ ਆ,
ਉਹ ਤੁਹਾਡੇ ਮੈਂ ਤਾਂ ਸੁਣਿਆ ਸੀ ਅੱਖ ਦੇ ਪਾਰਖੂ ਬੜੇ ਰਹੇ,
ਅੱਖ ਦੇ ਪਾਰਖੂ, ਜ਼ਮੀਨਾਂ ਦੇ ਮਾਲਕ।
ਅਲਾ ਜ਼ਮੀਨਾਂ ਦੇ ਮਾਲਕ ਰਹੇ ਆ।
ਮੈਂ ਕਿਹਾ ਸਾਡੇ ਬਾਪੂ ਤਾਂ ਮਰੱਬਿਆਂ ਦੇ ਮਾਲਕ ਰਹੇ ਆ, ਜ਼ਮੀਨਾਂ ਵੱਡੀਆਂ ਸੀ ਉਹਨਾਂ,
ਹਲਾ ਮਰੱਬਿਆਂ ਦੇ ਮਾਲਕ ਰਹੇ ਤੇ ਕਿੰਨੀ ਕੁ ਜ਼ਮੀਨ ਸੀ?
6 ਕਨਾਲਾਂ
ਲਾਣਤੀਆ ਮਰੱਬੇ ਕਾਹਦੇ ਸੀ?
ਮਰੱਬੇ ਔਲੇ ਦੇ ਸੀਗੇ।
ਅਸੀਂ ਔਲੇ ਦੇ ਮੁਰੱਬੇ ਵੇਚਦੇ ਰਹੇ ਹਾਂ।
ਲਾਣਤੀ ਨਾ ਹੋਵੇ ਤਾਂ।
ਮੁਰੱਬੇ ਸਾਡੇ ਕੋਲੇ ਔਲੇ ਦੇ ਹੀ ਸੀ, ਜ਼ਮੀਨ 6 ਕਨਾਲਾਂ ਏ।
ਹਲਾ ਫੇਰ? ਆ ਫੇਰ ਬਈ?
ਉਹ ਕੇਰਾਂ 6 ਕਨਾਲਾਂ 'ਚ ਬੀਜੇ ਸੀ ਪੱਠੇ, ਬਾਪੂ ਜੀ ਰਾਖੀ ਪਏ ਸੀ, ਸਰਾਣੇ ਰੇੜੀਆ ਪਿਆ ਸੀ।
ਆਲਾ ਪੱਠੇ ਬੀਜ ਤੇ। ਆਲਾ ਬਾਪੂ ਜੀ ਰਾਖੀ ਪਏ ਫੇਰ? ਅੱਛਾ, ਰੇਡੀਆ ਸੁਣੀ ਜਾਂਦੇ ਸੀ।
ਬਾਪੂ ਨਾਲੇ ਰੇੜੀਆ ਸੁਣੀ ਜਾਵੇ, ਨਾਲੇ ਰਾਖੀ ਪਿਆ।
ਹਲਾ ਫੇਰ ਬਈ?
ਵਾਰਾ ਪਸ਼ੂ ਆਏ ਤੇ ਪੱਠੇ ਖਾਣ ਲੱਗ।
ਲੈ ਲਾਣਤੀਆ, ਫੇਰ?
ਫੇਰ ਕੀ, ਬਾਪੂ ਨੂੰ ਜਦੋਂ ਪਤਾ ਲੱਗਿਆ ਵੀ ਪਸ਼ੂ ਚਰੀ ਜਾਂਦੇ ਆ, ਗੁੱਸਾ ਚੜਿਆ, ਉਹਨੇ ਡਾਂਗ ਚੱਕ ਲਈ।
ਆ ਬਾਪੂ ਨੂੰ ਭਿਣਕ ਪੈ ਗਈ। ਡਾਂਗ ਚੱਕੀ, ਪਸ਼ੂ ਗਹਿਰੇ।
ਨਾ ਨਾ, ਪਸ਼ੂਆਂ ਨੂੰ ਨਹੀਂ ਭਜਾਇਆ, ਉਹਨੇ ਡਾਂਗ ਚੱਕੀ, ਰੇੜੀਏ ਤੇ ਮਾਰੀ।
ਹਲੋ ਕਿਉਂ ਬਈ? ਦੁਰ ਫਿੱਟੇ ਮੂੰਹ ਕਾ ਤੋ
ਰੇੜੀਏ ਨੂੰ ਜਾ ਕੇ ਕਹਿੰਦਾ, ਦਿੱਲੀ ਦੱਖਣ ਦੀਆਂ ਖਬਰਾਂ ਦੱਸੀ ਜਾਂਦਾ, ਕੋਲੇ ਤੇਰੇ ਪਸ਼ੂ ਚਰੀ ਜਾਂਦੇ, ਦੱਸਦਾ ਹੀ ਨਹੀਂਗਾ।
ਹੋਵੇ ਤਾਂ।
ਉਹਨੇ ਰੇੜੀਆ ਹੀ ਖਿਲਾਰਤਾ, ਉਹਨੇ ਲਾਹੌਰ ਟੇਛਣ ਹੀ ਬੰਦ ਕਰਤਾ।
ਉਹ ਲਾਣਤੀਆ, ਫੇਰ ਤਾਂ ਉਹ ਲਾਣਤੀਆ, ਉਹ ਫੇਰ ਤਾਂ ਆਹ ਸੈੱਲ ਸੁੱਲ ਜੇ ਕਿੱਧਰ ਗਏ ਆਉਣੇ ਕਿਧਰੇ।
ਮੈਂ ਕਿਹਾ ਰੇੜੀਏ ਤੇ ਸੈੱਲ ਖਿੱਲਰ ਗਏ।
ਹਲਾ ਫੇਰ?
ਫਿਰ ਬਾਪੂ ਕਹਿੰਦਾ, ਦੇਖ ਹੁਣ ਭੱਜਦੇ ਕਿਵੇਂ ਢੋਲਕੀਆਂ ਛੱਡ ਛੱਡ ਕੇ। ਸਾਰਾ ਰੇੜੀਆ ਖਿਲਾਰਤਾ ਬਾਪੂ ਨੇ।
ਬਸ ਕਰਿਆ ਕਰ।
ਹੋਰ ਕੀ ਆ ਦੱਸ।
ਉਹ ਲਾਣਤੀ,
ਓਏ ਬਾਪੂ ਸਾਡੇ ਅੱਖ ਦੇ ਪਾਰਖੂ
ਉਹ ਬਾਪੂ ਤੁਹਾਡੇ ਅੱਖ ਦੇ ਬੜੇ ਪਾਰਖੂ ਰਹੇ ਆ।
ਵਿਗਿਆਨੀ ਰਹੇ ਆ।
ਅੱਛਾ, ਵਿਗਿਆਨੀ ਰਹੇ ਆ।
ਲੈ ਬਾਈ ਜੀ, ਲੋਕ ਕਹਿੰਦੇ ਆ ਵੀ ਪੀਣ ਵਾਲਾ ਪਾਣੀ ਮੁੱਕਦਾ ਜਾ ਰਿਹਾ, ਪਾਣੀ ਸੰਕਟ 'ਚ ਹੈ।
ਉਹ ਲਾਣਤੀਆ, ਕਹਿੰਦੇ ਪਾਣੀ ਮੁੱਕਦਾ ਜਾਂਦਾ, ਸੱਚੀ ਗੱਲ ਆ ਇਹ।
ਆ ਸਾਡੇ ਦਾਦੇ ਪੁਰਖਿਆਂ ਨੇ ਕਾਢ ਕੱਢ ਲਈ ਵੀ ਪਾਣੀ ਬਚਣਾ ਕਿਵੇਂ ਆ।
ਹਲਾ ਲਾਣਤੀਆ, ਇਹਨਾਂ ਨੂੰ ਵੀ ਦੱਸ ਪਾਣੀ ਬਚੂਗਾ ਕਿਵੇਂ?
ਉਹਨਾਂ ਨੇ ਇੱਕ ਸਕੀਮ ਲਾ ਲਈ।
ਹਲਾ ਲਾਈ ਕਿਵੇਂ?
ਮੈਂ ਕਿਹਾ ਦੱਸ ਕੇ ਜਾਊਂ ਪਾਣੀ ਬਚਣਾ ਕਿਵੇਂ ਆ।
ਓਏ ਇਹਨਾਂ ਨੂੰ ਵੀ ਦੱਸ ਪਾਣੀ ਬਚਣਾ ਕਿਵੇਂ ਆ?
ਬਾਈ ਜੀ, ਦਾਰੂ ਸੁੱਕੀ ਪੀ ਚੱਲੋ, ਪਾਣੀ ਪਾਓ ਹੀ ਨਾ, ਆਪੇ ਹੀ ਬਚੀ ਬੁਚੀ ਜਾਣਾ।
ਲਾਣਤੀ ਨਾ ਹੋਵੇ ਤਾਂ। ਬਸ ਕਰਿਆ ਕਰ। ਉਹ ਲਾਣਤੀ ਨਾ ਹੋਵੇ ਤਾਂ।
ਉਹਨਾਂ ਨੇ ਤਾਂ ਹੀ ਬਚਾਇਆ ਇਹ।
ਉਹ ਬਸ ਕਰ ਜਾ।
ਉਹ ਬਹੁਤਾ ਬੜੇ ਗਾਂਹ ਲੰਘੀ ਹੋਈ ਚੀਜ਼ ਸੀ।
ਉਹ ਲਾਣਤੀਆ, ਮੈਂ ਸੁਣਿਆ ਤੇਰੇ ਬਾਪੂ ਦੀ ਅੱਖ ਬੜੀ ਤੇਜ਼ ਸੀ।
ਬੜੇ ਅੱਖ, ਉਹ ਤਾਂ ਹਾਈ ਕੋਰਟ ਲੱਗੇ ਰਹੇ ਆ।
ਹਾਈ ਕੋਰਟ ਲੱਗੇ ਜੱਜ?
ਨਾ ਨਾ, ਝਾੜੂ ਪੋਚਾ ਕਰਦੇ ਸੀ।
ਆਲਾ ਜੱਜ ਤੂੰ ਲੱਗਿਆ ਈ?
ਮੈਂ ਵਕੀਲ ਲੱਗਿਆ।
ਆਲਾ ਤੂੰ ਵਕੀਲ ਲੱਗਿਆ।
ਬਾਈ ਜੀ, ਮੇਰੇ ਕੋਲ ਇੱਕ ਕੇਸ ਆ ਗਿਆ।
ਅੱਛਾ।
ਇੱਕ ਬੰਦਾ ਕਹਿੰਦਾ ਵੀ ਵਕੀਲ ਸਾਹਿਬ, ਮੇਰੇ ਭਰਾ ਤੋਂ ਹੋਇਆ ਇਹ ਕਤਲ,
ਉਹੀ ਗੱਲ ਸੁਣਾਉਣ ਲੱਗਾ।
ਹਲਾ ਗੱਲ ਸੁਣਨ ਵਾਲੀ ਆ ਜੀ, ਕਤਲ ਕੇਸ ਸੀ।
ਕਹਿੰਦਾ ਵੀ ਕੇਸ ਲੜੋ।
ਹਲਾ ਫੇਰ?
ਮੈਂ ਉਹਦੇ ਕਾਗਜ਼ ਪੱਤਰ ਦੇ ਲਏ, ਮੈਂ ਕਿਹਾ ਕੇਸ ਲੜ ਲਾਂਗੇ। ਮੈਂ ਫੀਸ ਦੱਸਤੀ, ਮੈਂ ਦੱਸਤੀ 5000 ਰੁਪਈਆ।
ਹਾਂ, ਫੀਸ ਦੱਸੀ ਕਿੰਨੀ? ਉਹ ਤੇਰੀ, ਇੰਨੇ ਰੁਪਈਏ?
ਉਹ ਮੈਂ ਥੋੜੇ ਦੱਸ ਬੈਠਾ।
ਅੱਛਾ।
ਉਹਨੇ ਕਿਹਾ ਜਿਹਨੇ ਕਤਲ ਕੇਸ ਦਾ 5000 ਮੰਗਿਆ, ਕਿਤੇ ਫਸਾ ਹੀ ਨਾ ਦੇਵੇ।
ਆ ਕਿਹੜਾ ਇੰਨੇ ਘੱਟ ਪੈਸੇ ਮੰਗੀ ਜਾਂਦਾ, ਕਤਲ ਕੀਤੇ ਤੇ ਕਿਤੇ ਫਸਾ ਹੀ ਨਾ ਦੇਵੇ ਫੇਰ।
ਉਹਨੇ ਵੱਡਾ ਵਕੀਲ ਜਾ ਕੀਤਾ ਲੱਖ ਰੁਪਈਏ ਵਾਲਾ।
ਹਲਾ ਲੱਖ ਰੁਪਈਏ 'ਚ ਗੱਲ ਹੋ ਗਈ ਆ, ਭਾਈ ਦਾ ਮਸਲਾ ਕਤਲ ਕੇਸ ਸੀ।
ਮਾਮਲਾ ਭਾਈ ਦਾ, ਪਰ ਉਹਦਾ ਮਨ ਉੱਥੇ ਵੀ ਨਹੀਂ ਖੜਿਆ।
ਹਲਾ ਮਾਮਲਾ ਖੜਿਆ ਨਹੀਂ ਫੇਰ?
ਉਹਨੇ ਤੀਜਾ ਵਕੀਲ ਜਾ ਕੀਤਾ 1.5 ਲੱਖ ਚ।
ਅੱਛਾ, ਭਾਈ ਦਾ ਮਸਲਾ ਸੀ, 1.5 ਲੱਖ 'ਚ ਗੱਲ ਹੋ ਗਈ ਆ, ਫੇਰ ਬਈ?
ਆ ਫਿਰ ਉਹੀ ਬੰਦਾ ਮੈਨੂੰ 2 ਮਹੀਨਿਆਂ ਬਾਅਦ ਕਚਹਿਰੀਆਂ ਤੁਰਿਆ ਜਾਂਦਾ ਮਿਲਿਆ।
ਹਲਾ ਫੇਰ?
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ, ਤੁਹਾਡੇ ਭਰਾ ਦੇ ਕੇਸ ਦਾ ਕੀ ਬਣਿਆ?
ਉਹ ਕੀ ਕਹਿੰਦਾ?
ਕਹਿੰਦਾ ਵਕੀਲ ਸਾਹਿਬ, ਅਸੀਂ ਕੇਸ ਹਾਰ ਗਏ, ਭਰਾ ਨੂੰ ਤਾਂ ਫਾਂਸੀ ਹੋ ਗਈ।
ਹਲਾ ਤੂੰ ਕੀ ਕਿਹਾ?
ਮੈਂ ਕਿਹਾ ਗੁਰੂਆ, ਤੇਰਾ ਕੰਮ ਤਾਂ ਮੈਂ 5000 ਚ ਕਰਾਈ ਜਾਂਦਾ ਸੀ, ਤੂੰ ਕਿਹੜਾ ਮੰਨੀ ਕਿਸੇ ਦੀ, ਘੱਟੋ ਘੱਟ ਪੈਸੇ ਤਾਂ ਬਚਾਉਂਦਾ, ਭਰਾ ਤੇਰਾ ਮੈਥੋਂ ਨਹੀਂ ਬਚਣਾ ਸੀ।
ਬਸ ਕਰਿਆ ਕਰ। ਲਾਣਤੀ ਨਾ ਹੋਵੇ ਤਾਂ।
ਲੈ ਵੀ ਲਾਹਣਤੀਆ, ਵੇਲਾ ਜਾਣਦਾ ਹੋ ਗਿਆ।
ਉਹ ਵੇਲਾ ਜਾਣਦਾ ਹੋਇਆ ਹੀ ਆਪਣੇ
ਵੱਡੇ ਵੱਡੇ ਕਲਾਕਾਰ ਆਏ, ਉਹਨਾਂ ਨੇ ਵੀ ਆਪਣਾ ਟਾਈਮ ਲਾਉਣਾ, ਹਾਜ਼ਰੀ ਲਵਾਉਣੀ ਆ ਬਾਬਾ ਜੀ ਦੇ ਦਰਬਾਰ ਤੇ।
ਹਾਜ਼ਰੀ ਲਵਾਉਣੀ ਐ ਇੱਥੇ। ਬਾਬਾ ਜੀ ਦੇ ਹਾਜ਼ਰੀ ਲਵਾਉਣੀ ਐ।
ਲੈ ਜਾਂਦੇ ਜਾਂਦੇ ਕੋਈ ਚੱਜ ਦੀ ਗੱਲ, ਕੋਈ ਸ਼ੇਰ ਸੁਣਾ, ਸੁਣਾ ਦੇ।
ਲੈ ਸ਼ੇਰ ਸੁਣ ਲਾ। ਉਹ ਮਤ ਇੱਕ ਹਕੀਕੀ ਜੇ ਅਮਲ ਕਰੀਏ, ਮੱਤ ਇੱਕ ਹਕੀਕੀ ਜੇ ਅਮਲ ਕਰੀਏ, ਨਾਲ ਬੰਦਿਆ ਕੱਖ ਨਹੀਂ ਜਾਵਣਾ ਈ।
ਵਾਹ ਜੀ ਵਾਹ, ਅੱਛਾ ਜੀ।
ਇੱਕੋ ਝਟਕੇ ਮੱਚ ਸਵਾਹ ਹੋਣੀ, ਮਹਿੰਗੀ ਫਿਰੇ ਪੁਸ਼ਾਕ ਜੋ ਪਾਵਣਾ ਈ।
ਹਾਂ।
ਸਾਦਾ ਸਬਰ ਹੁੰਦਾ ਕੀਤਾ ਜੇ ਜਾਵੇ।
ਵਾਹ ਜੀ ਵਾਹ, ਵਾਹ ਜੀ।
ਉਹ ਸਾਦਾ ਸਬਰ ਹੁੰਦਾ ਕੀਤਾ ਜੇ ਜਾਵੇ, ਗੱਲ ਸੂਝ ਬੁੱਝੇ ਮੁੱਕ ਜਾਣ ਰੌਲੇ। ਇੱਕ ਬਾਲਿਆ ਕਮਲ ਤੂੰ ਮਾਰਨਾ ਏ, ਉਹ ਖੜੇ ਹੋਏ ਜਦੋਂ ਜਮਦੂਤ ਕੋਲੇ, ਖੜੇ ਹੋਏ ਜਦੋਂ ਜਮਦੂਤ ਕੋਲੇ। ਮਹਾਰਾਜ ਰਾਜੀ ਰੱਖੇ।
ਹਾਏ ਹਾਏ ਹਾਏ, ਵਧੀਆ।
ਕਮਾਲ।
ਵਧੀਆ ਸ਼ੁਗਲ ਲਾਇਆ ਜੀ ਉਹਨਾਂ ਨੇ।
ਕਮਾਲ ਕਮਾਲ, ਵਧੀਆ।
ਤੇ ਅੱਜ ਦੀ ਜਿਹੜੀ ਸਭ ਤੋਂ ਬੈਸਟ ਸੀ ਨਾ, ਉਹ ਸੀ ਉਹੀ ਕੁੜੀਆਂ ਵਾਲੀ।
ਕੁੜੀਆਂ ਵਾਲੀ, ਆਹ।
ਕਿ ਉਹ ਮਜ਼ਾ ਕਰਾਤਾ ਉਹਨੇ। ਬਾਕੀ ਬਹੁਤ ਹੀ ਵਧੀਆ ਆ। ਜਦੋਂ ਵੀ ਕੋਈ ਮੇਲਾ, ਵੈਸੇ ਮੋਸਟਲੀ ਇਹ ਹੁੰਦਾ ਹੈ ਕਿ ਜਿਹੜੇ ਭੰਡ ਹੁੰਦੇ ਨੇ ਵਿਆਹਾਂ ਸ਼ਾਦੀਆਂ ਦੇ ਉੱਤੇ ਆਉਂਦੇ ਨੇ, ਲੇਕਿਨ ਇਹ ਹੈ ਕਿ ਮੇਲਿਆਂ ਦੇ ਉੱਤੇ ਵੀ ਜ਼ਾਹਰ ਹੈ ਇੱਕ ਬਹੁਤ ਵਧੀਆ ਉਹਨਾਂ ਦਾ ਪ੍ਰੋਗਰਾਮ ਹੋਇਆ, ਲੋਕਾਂ ਨੇ ਇੰਜੋਏ ਕੀਤਾ।
ਉੱਥੇ ਪੰਜਾਬ ਦੇ ਉੱਤੇ ਮੈਨੂੰ ਲੱਗਦਾ ਇਸ ਚੀਜ਼ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ ਹੋਣਾ ਵਾ।
ਤੇ ਉਹ ਜਿਹੜੀ ਗੱਲ ਸੀ ਬਾਜਵਾ ਸਾਹਿਬ ਕਿ ਧੀਆਂ ਭੈਣਾਂ ਵਾਲਾ ਘਰ ਹੈ।
ਆਹੋ।
ਤੇ ਉਹਨੇ ਆਖਿਆ ਅੱਗੇ ਟੁਰ ਜਾਓ, ਫਿਰ ਅਖੀਰ ਜਾ ਕੇ ਉਹਨੇ ਪੁੱਛਿਆ
ਉਹਨੇ ਕਿਹਾ ਮੈਂ ਜਦੋਂ ਕਹਿ ਹੀ ਬੈਠਾ ਦੋ ਜਗ੍ਹਾ ਤੇ, ਜਦੋਂ ਕੰਮ ਨਹੀਂ ਬਣਿਆ ਤੇ ਹੁਣ ਮੈਂ ਉਲਟ ਕਰਕੇ ਵੇਖਾਂ।
ਹਾਂ, ਤੇ ਤੀਸਰੇ ਨੂੰ ਪੁੱਛ ਹੀ ਲਈਏ ਨਾ ਘਰ, ਐਵੇਂ ਕਿ ਇਹਨਾਂ ਨੇ ਆਖਣਾ, ਉਹਨੇ ਜੇ ਜਵਾਬ ਦੇਣਾ ਕਿ ਧੀਆਂ ਭੈਣਾਂ ਵਾਲਾ ਘਰ ਹੈ, ਅਸੀਂ ਨਹੀਂ ਰਾਤ ਮਤਲਬ ਤੇ ਪੁੱਛ ਹੀ ਲਾ।
ਅਸੀਂ ਨਹੀਂ ਰਾਤ ਨੂੰ।
ਉਹਨੇ ਕਿਹਾ ਤੁਹਾਡੇ ਘਰ ਧੀਆਂ ਭੈਣਾਂ ਹੈ ਨੇ? ਉਹਨਾਂ ਕਿਹਾ ਉਹ ਕਿਉਂ ਜੀ ਰਾਤ ਰਹਿਣਾ ਆਂਦਾ।
ਛਿੱਤਰ ਤੇ ਪੈਣੇ ਪੈਣੇ ਸਨ।
ਇਹ ਤਾਂ ਪੌਲੇ ਹੀ ਪੈਣੇ ਸਨ। ਓਏ ਹੋਏ ਹੋਏ। ਬਾਕੀ ਇਹ ਹੈ ਕਿ ਜੀ ਸ਼ੁਗਲ ਮੇਲੇ ਦੀ ਹੱਦ ਤੱਕ ਬਹੁਤ ਵਧੀਆ ਤੇ ਫਨ ਜਿਹੜਾ
ਵਧੀਆ। ਐਂਟਰਟੇਨ ਅੱਛਾ ਕਰਵਾਉਂਦਾ।
ਹੱਸਦੇ ਰਹੋ ਤੇ ਵਸਦੇ ਰਹੋ।
ਬਿਲਕੁਲ।
ਆਪਾਂ ਨਹੀਂ ਵੇਖੀ ਤੇ ਅਸੀਂ ਉਹ ਸ਼ਾਦੀਆਂ ਤੇ ਸਭ ਤੋਂ ਚੰਗੀ ਤੇ ਵਧੀਆ ਐਂਟਰਟੇਨਮੈਂਟ ਸ਼ਾਦੀਆਂ ਤੇ ਇਹਨਾਂ ਦੀ ਹੁੰਦੀ ਸੀ ਨਾ, ਬਰਾਤ ਜਦੋਂ ਆਉਂਦੀ ਸੀ specially।
ਬਰਾਤ ਆਉਂਦੀ ਹੈ ਤੇ ਇੱਕ ਵੱਖਰਾ ਹੀ ਸੈਗਮੈਂਟ ਜਿਹੜਾ ਕੋਈ ਅੱਧੇ ਪੌਣੇ ਘੰਟੇ ਦਾ, ਅੱਧੇ ਘੰਟੇ ਦਾ ਚੱਲ ਜਾਂਦਾ ਜਦੋਂ ਇਹ ਆਉਂਦੇ ਨੇ ਤੇ ਵੇਲਾਂ ਤੇ ਇਹ ਉਹ ਤੇ ਸ਼ੁਗਲ ਤੇ ਗੱਲਾਂ ਬਾਤਾਂ।
ਹੁਣ ਸ਼ਾਦੀ ਹਾਲਾਂ 'ਚ ਤੇ ਨਹੀਂ ਆਉਂਦੇ, ਲੇਕਿਨ ਪਿੰਡਾਂ 'ਚ ਜਿਹੜੀਆਂ ਹੁੰਦੀਆਂ ਸਨ ਸ਼ਾਦੀਆਂ, ਉਦੋਂ ਆਉਂਦੇ ਹੁੰਦੇ ਸਨ।
ਸਪੈਸ਼ਲੀ।
ਨਹੀਂ, ਸ਼ਾਦੀ ਹਾਲਾਂ 'ਚ ਵੀ ਆ ਜਾਂਦੇ ਨੇ। ਸ਼ਾਦੀ ਹਾਲਾਂ 'ਚ ਸਗੋਂ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜੀ ਇੱਥੇ ਵਿਆਹ ਹੈ ਤੇ ਉਹ ਅੱਪੜ ਜਾਂਦੇ ਨੇ।
ਸ਼ਾਦੀ ਹਾਲਾਂ 'ਚ ਵੀ ਮੈਂ ਵੇਖੇ ਨੇ।
ਹੁਣ ਤੇ ਸਗੋਂ ਸੌਖਾ ਹੋ ਗਿਆ ਉਹਨਾਂ ਨੂੰ। ਉਹਨਾਂ ਨੂੰ ਅੱਗੇ ਪਿੰਡਾਂ ਦੇ ਵਿੱਚ ਲੱਭਣਾ ਪੈਂਦਾ ਹੁੰਦਾ ਸੀ ਵੀ ਫਲਾਣੀ ਥਾਂ ਤੇ ਵਿਆਹ ਹੈ, ਫਲਾਣੀ ਥਾਂ ਤੇ ਵਿਆਹ ਹੈ ਪਿੰਡ 'ਚ। ਹੁਣ ਤੇ ਉਹਨਾਂ ਨੂੰ ਪਤਾ ਕਿ ਸ਼ਾਦੀ ਹਾਲ ਦੇ ਹੈ ਹੀ ਹੈ ਨੇ, ਤਾੜ 'ਚ ਰੱਖਦੇ ਨੇ, ਦਿਹਾੜੀ 'ਚ ਇੱਕ ਦੋ ਜਿਹੜੇ ਨੇ ਕਵਰ ਕਰ ਲੈਂਦੇ।
ਅੱਛਾ, ਆਪਣੇ ਤੇ ਸਾਊਥ ਪੰਜਾਬ 'ਚ ਘੱਟ ਹੈ ਇਹ ਹਿਸਾਬ ਨਾਲ। ਅੱਪਰ ਪੰਜਾਬ ਮੈਂ ਕੁਝ ਸ਼ਾਦੀਆਂ ਅਟੈਂਡ ਕੀਤੀਆਂ, ਉੱਥੇ ਬਹੁਤੇ ਉੱਥੇ ਜ਼ਿਆਦਾ ਨੇ।
ਉੱਥੇ ਬਹੁਤ ਜ਼ਿਆਦਾ ਨੇ।
ਆਪਣੇ ਇੱਧਰ ਉਹ ਗੜਵੀ ਵਾਲੀਆਂ ਬਹੁਤੀਆਂ ਆਉਂਦੀਆਂ ਨੇ।
ਹਾਂ, ਗੜਵੀ।
ਗੜਵੀ ਗੁੜਵੀ ਤੇ ਇਹ ਉਹ ਜਿਹੜੀਆਂ ਬਜਾਦੀਆਂ।
ਹਾਂ, ਬਿਲਕੁਲ।
ਤੇ ਚਲੋ ਬਾਕੀ ਆਪਾਂ ਜੀ ਅਗਲੀ ਵੀਡੀਓ ਚ ਆਉਂਦੇ ਆ। ਬਹੁਤ ਚੱਸ ਆਈ, ਮਜ਼ਾ ਆਇਆ। ਕਿੱਦਾਂ ਲੱਗਾ ਤੁਹਾਨੂੰ? ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਹਜੇ ਤੱਕ ਨਹੀਂ ਕੀਤਾ, ਤੇ ਬਾਕੀ ਰੱਖੋ ਜੀ ਆਪਣਾ ਖਿਆਲ।